ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਿੰਨੇ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਆ, ਅੱਜ ਨਵੀਂ ਵੀਡੀਓ ਲੈ ਕੇ ਆਏ ਆ, ਪਹੁੰਚੇ ਆ ਜੀ ਬਾਈ ਕੋਲੇ ਸੇਖੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਜੀ ਆਪਣੇ ਦਰਸ਼ਕਾਂ ਨੂੰ ਆਪਣਾ ਸ਼ੁਭ ਨਾਮ ਤੇ ਸਾਰੀ ਡਿਟੇਲ ਦਿਓ ਜੀ।
ਨਾਮ ਨਾਮ ਦਿਲਪ੍ਰੀਤ ਸਿੰਘ ਜੀ, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਜੀ ਆਪਣਾ।
ਪਿੰਡ ਤੇ ਬਾਈ ਜੀ ਗੱਲ ਕਰਦੇ ਆ ਆਪਾਂ ਉੱਨਤ ਕਿਸਾਨ ਬਾਰੇ, ਪਸ਼ੂ ਧਨ ਤੇ ਪੰਜਾਬ ਦੇ ਵਿੱਚੋਂ ਬਹੁਤ ਹੀ ਲਾਹੇਵੰਦ ਧੰਦਾ ਹੈ ਖੇਤੀ ਦੇ ਨਾਲ ਨਾਲ ਪਸ਼ੂ ਧਨ, ਇਸ ਲਈ ਇਹਨੂੰ ਪਸ਼ੂ ਧਨ ਕਿਹਾ ਜਾਂਦਾ।
ਹਾਂਜੀ
ਤੇ ਆਪਾਂ ਅੱਜ ਉਸ ਵਿਸ਼ੇ ਤੇ ਗੱਲ ਕਰਨੀ ਸੀ ਕਿ ਬਾਹਲੇ ਕਿਸਾਨ ਆ ਜਿਹੜੇ ਅੱਜ ਕੱਲ੍ਹ ਦੇ ਨਵੇਂ ਮੁੰਡੇ ਜ਼ਿਆਦਾਤਰ, ਤੇ ਪੁਰਾਣੇ ਬਜ਼ੁਰਗ ਤਾਂ ਨਹੀਂ ਖੈਰ ਇਹ ਗੱਲ ਮੰਨਦੇ, ਤੇ ਨਵੇਂ ਮੁੰਡੇ ਇਹ ਗੱਲ ਕਹਿੰਦੇ ਆ ਯਾਰ ਪਸ਼ੂਆਂ 'ਚ ਤਾਂ ਕੋਈ ਫਾਇਦਾ ਨਹੀਂ, ਨੁਕਸਾਨ ਆ।
ਹਾਂਜੀ
ਤੁਸੀਂ ਕਹਿੰਦੇ ਵੀ ਸੱਤ ਅੱਠ ਮਹੀਨੇ ਪਹਿਲਾਂ ਚਾਰ ਪਸ਼ੂ ਸੀ, ਅੱਜ ਤੁਹਾਡੇ ਕੋਲ ਚੌਦਾਂ ਪੰਦਰਾਂ ਗਾਈਆਂ ਹੋਈਆਂ ਪਈਆਂ, ਪਿੱਛੇ ਵੱਛੀਆਂ ਵੀ ਤਿਆਰ ਕਰੀ ਜਾਂਦੇ ਹੋ, ਵੀ ਤੁਸੀਂ ਉਹ ਧੰਦਾ ਕਰਨ ਲੱਗ ਗਏ।
ਹਾਂਜੀ।
ਠੀਕ ਹੈ, ਪਸ਼ੂ ਧਨ ਕਮਾਈ ਕਰੀ ਆ ਤੁਸੀਂ, ਤੇ ਵਿੱਚ ਬੰਦੇ ਕਹਿੰਦੇ ਆ ਵੀ ਇਹ ਚੀਜ਼ ਦਾ ਫਾਇਦਾ ਨਹੀਂ ਹੈਗਾ, ਇਹਦੇ ਵਿੱਚ ਨੁਕਸਾਨ ਆ ਜੀ ਪਸ਼ੂ ਰੱਖਣ ਦਾ, ਇਹ ਤਾਂ ਮਹਿੰਗੇ ਪੈਂਦੇ ਆ।
ਕਮਾਈ ਕਰੀ ਆ ਜੀ।
ਉਹਨਾਂ ਨੂੰ ਤੁਸੀਂ ਕੀ ਸਿੱਖਿਆ ਦੇਣੀ ਚਾਹੁੰਦੇ ਹੋ ਵੀ ਤਾਂ ਕਿ ਆਪਣੇ ਜਿਹੜੇ ਨੌਜਵਾਨ ਆ ਕਿਰਤ ਕਰਨ ਕੰਮ ਦੇ ਵਿੱਚ, ਕਿਉਂਕਿ ਜੇ ਕੰਮ ਕਰਨਗੇ, ਕੰਮ 'ਚ ਬਿਜੀ ਹੋਣਗੇ ਤਾਂ ਨਸ਼ਿਆਂ ਤੋਂ ਬਚਣਗੇ, ਹਨਾ?
ਨਹੀਂ,
ਵੀ ਜੇ ਹੁਣ ਤੁਸੀਂ ਕੰਮ ਕਰਦੇ ਹੋ, ਨਸ਼ੇ ਤੋਂ ਆਪੇ ਹੀ ਬਚੇ ਵੇ ਹੋ, ਸਾਰਾ ਦਿਨ ਕੰਮ 'ਚ ਧਿਆਨ ਰਹਿੰਦਾ, ਵਿਹਲਾ ਮਨ ਸ਼ੈਤਾਨ ਦਾ ਘਰ।
ਹਾਂਜੀ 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 ਨਸ਼ੇ ਤੋਂ ਬਚੇ ਹੋਏ ਆ ਜੀ। ਹਾਂਜੀ।
ਵੀ ਇਹ ਉਹਨਾਂ ਦੇ ਦਿਮਾਗ 'ਚੋਂ ਜਿਹੜੀ ਗੱਲ ਆਪਾਂ ਕੱਢਣੀ ਹੈ ਵੀ ਜਿਹੜੇ ਉਹ ਕਹਿੰਦੇ ਆ ਨਸ਼ ਜਿਹੜਾ ਆਪਣਾ ਪਸ਼ੂਆਂ ਦੇ ਵਿੱਚ ਕੋਈ ਫਾਇਦਾ ਨਹੀਂ, ਤੁਸੀਂ ਫਾਇਦਾ ਕਿੰਨਾ ਕੁ ਲਿਆ ਤੇ ਕਿੰਨੀ ਕੁ ਮਿਹਨਤ ਕਰੀ, ਤੇ ਉਹ ਬੰਦਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਵੀਰੇ, ਗੱਲ ਪਤਾ ਫਾਇਦੇ ਦੀ, ਫਾਇਦਾ ਆਪਣੇ ਇੱਥੇ ਲੋਕ ਕਿਉਂ ਨਹੀਂ ਲੈ ਪਾਉਂਦੇ?
ਹਾਂਜੀ,
ਆਪਣੇ ਲਵੇ ਚਾਰ ਪਸ਼ੂ ਹੁੰਦੇ ਨੇ, ਵਧਾਉਣਾ ਆਪਾਂ ਹੈ ਨਹੀਂ, ਗੌਰ ਉਹ 'ਤੇ ਕਰਨੀ ਨਹੀਂ ਵੀ ਆਪਣੇ ਪਸ਼ੂ ਨੂੰ ਕੀ ਪ੍ਰੋਬਲਮ ਆ ਗਈ, ਕੀ ਨਾ ਆ ਗਿਆ, ਠੀਕ ਹੈ ਨਾ।
ਠੀਕ ਹੈ ਜੀ। ਹੂੰ
ਕੋਈ ਵੀ ਬੰਦਾ ਗਾ ਲਾ ਲਓ, ਜੇ ਆਪਾਂ ਆਪਦੇ ਕੰਮ 'ਚ ਰੁਚਾਂਗੇ, ਉਹਨੂੰ ਵਧਾਵਾਂਗੇ, ਤਾਂ ਹੀ ਉਹਨੇ ਕਾਮਯਾਬੀ ਹਾਸਲ ਦੇਣੀ ਹੈਗੀ। ਜੇ ਹੁਣ ਅਗਲਾ ਕਹਿੰਦਾ ਗਾ ਵੀ ਇੱਕ ਪਸ਼ੂ ਲੈ ਲਿਆ ਆਪਾਂ, ਉਹ ਦੋ ਪਸ਼ੂਆਂ ਦਾ ਤਾਂ ਘਰੇ ਦੁੱਧ ਪੀ ਲੈਂਦਾ ਅਗਲਾ, ਇਹ ਤੋਂ ਬਾਅਦ ਕਮਾਈ ਕਿੱਥੋਂ ਲਵਾਂਗੇ?
ਹੂੰ ਹੂੰ
ਉਹਨੂੰ ਸਾਰਾ ਪੀ ਜਾਂਦੇ ਨੇ, ਡੰਗਰ ਖਾਤਰ ਪੈਸੇ ਬਚਾਉਂਦੇ ਨਹੀਂ। ਡੰਗਰ ਨੂੰ ਨਾ ਖੁਰਾਕ ਸਹੀ ਦੇਣੀ ਆ, ਨਾ ਮਿਨਰਲ ਮਿਕਸਚਰ ਸਹੀ ਦੇਣਾ ਗਾ, ਨਾ ਆਪਾਂ ਨੇ ਡੰਗਰ ਦਾ ਗਾਹਾਂ ਵਧਾਉਣਾ ਗਾ ਵੀ ਹਾਂ ਅਸੀਂ ਵਧਾਉਣੇ ਨੇ।
ਹੂੰ
ਜਦੋਂ ਕੋਈ ਵੀ ਕੰਮ ਆਪਾਂ ਕਰਦੇ ਹਾਂ ਤਾਂ ਔਕੜਾਂ ਆਉਂਦੀਆਂ ਆਉਂਦੀਆਂ ਨੇ, ਰੋਜ਼ ਦੀ ਰੋਜ਼ ਨਵਾਂ ਨਵਾਂ ਐਕਸਪੀਰੀਅੰਸ ਆਪਾਂ ਨੂੰ ਆਉਂਦਾ।
ਬਿਲਕੁਲ ਜੀ,
ਮੈਂ ਸਵੇਰੇ ਤਿੰਨ ਵਜੇ ਉੱਠ ਖੜ੍ਹਦਾ ਜੀ, ਤਿੰਨ ਵਜੇ ਉੱਠ ਕੇ ਸ਼ਾਮ ਸਵੇਰੇ ਪੰਜ ਵਜੇ ਨੂੰ ਸਾਡਾ ਕੰਮ ਕੰਪਲੀਟ ਹੋ ਜਾਂਦਾ।
ਸਾਰਾ ਨਿਬੇੜ ਦਿੰਦੇ ਹੋ।
ਹਾਂ ਜੀ, ਸਾਢੇ ਪੰਜ ਵਜੇ ਅਸੀਂ ਆਪਦੀ ਡੇਅਰੀ ਖੋਲ੍ਹ ਲੈਂਦੇ ਹੈਗੇ।
ਡੈਰੀ ਵੀ ਆਪਦੀ ਕਰੀ ਵੀ ਹੈ, ਆਪਦੇ ਪਸ਼ੂਆਂ ਦਾ ਨਾਲ ਸਾਈਡ ਬਿਜ਼ਨਸ ਤੁਸੀਂ ਡੈਰੀ ਦਾ ਵੀ ਚਲਾਇਆ ਵਾ।
ਹਾਂ ਜੀ, ਡੇਅਰੀ ਵੀ ਆਪਦੀ ਹੈਗੀ ਸਾ। ਹਾਂ ਜੀ, ਡੇਅਰੀ ਸਾਂਝੀ ਆ ਬਾਈ ਚਮਕੌਰ ਨਾਲ, ਜਿਹੜਾ ਮੇਰਾ ਉਸਤਾਦ ਹੈਗਾ।
ਠੀਕ ਹੈ।
ਹਾਂ, ਅਤੇ ਮੰਨ ਕੇ ਚੱਲੋ ਅਸੀਂ ਹੌਲੀ ਹੌਲੀ ਪਸ਼ੂ ਲੈ ਕੇ ਕਿਸੇ ਨਾਲ ਮੰਨ ਕੇ ਚੱਲੋ ਪੈਸਿਆਂ ਦਾ ਕਰ ਲਿਆ ਵੀ ਮਹੀਨੇ ਨੂੰ ਦੇ ਦਾਂਗੇ, ਉਹੀ ਦੁੱਧ 'ਚੋਂ ਆਪਾਂ ਨੇ ਕੋਈ ਲੋਨ ਨਹੀਂ, ਕੋਈ ਲਿਮਟ ਨਹੀਂ ਚੱਕਿਆ ਹੈਗਾ।
ਹੂੰ ਠੀਕ ਹੈ।
ਅੱਜ ਜਿੰਨੇ ਪਸ਼ੂ ਖੜ੍ਹੇ ਨੇ ਸਾਰੇ ਆਪਦੀ ਹੱਕ ਦੀ ਅਤੇ ਆਪਦੀ ਦੁੱਧ ਦੀ ਕਮਾਈ ਨਾਲ ਖੜ੍ਹੇ ਨੇ, ਮਿਹਨਤ ਦੀ ਕਮਾਈ ਨਾਲ।
ਮਿਹਨਤ ਦੀ। ਹੂੰ
ਅਤੇ ਨੰਬਰ ਦੋ 'ਤੇ ਆਪਾਂ ਨੂੰ ਐ ਨਹੀਂ ਹੈਗਾ, ਸਾਰਾ ਘਰ ਦਾ ਖਰਚਾ ਮੇਰਾ ਇਹ ਦੁੱਧ ਤੋਂ ਚੱਲਦਾ, ਆਪਦਾ ਵੀ ਚਲਾਉਂਦੇ ਨੇ, ਘਰ ਦਾ ਵੀ ਚਲਾਉਂਦੀਆਂ ਨੇਗੀਆਂ ਅਤੇ ਬਚਤ ਵੀ ਰਹਿ ਜਾਂਦੀ ਹੈਗੀ।
ਹੂੰ ਬਚਤ ਵੀ ਰਹਿ ਜਾਂਦੀ ਹੈ।
ਠੀਕ ਹੈ।
ਹੂੰ।
ਤੇ ਬਾਕੀ ਜਿਹੜਾ ਡੈਰੀ ਦਾ ਕੰਮ ਆ ਫਿਰ ਤੁਹਾਡਾ ਘੰਟੇ ਡੇਢ ਘੰਟੇ ਦਾ ਉਹ ਵੀ ਹੁੰਦਾ ਹੋਊ?
ਡੇਅਰੀ ਦਾ ਕੰਮ ਜੀ ਆਪਣਾ ਮੰਨ ਕੇ ਚੱਲੋ ਸਾਢੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਰਹਿੰਦਾ ਗਾ, ਕਿਉਂ ਸਾਢੇ ਅੱਠ ਨੌ ਵਜੇ ਤੱਕ ਤਾਂ ਕਲੈਕਸ਼ਨ ਹੀ ਹੋਈ ਜਾਂਦੀ ਰਹਿੰਦੀ ਹੈ ਦੁੱਧ ਦੀ।
ਠੀਕ ਹੈ।
ਇਹ ਤੋਂ ਬਾਅਦ ਦਸ ਵਜੇ ਗੱਡੀ ਆਉਂਦੀ ਆ, ਚਿੱਲਰ ਲੱਗਿਆ ਹੋਇਆ ਸਾਡੇ ਲਵੇ, ਚੌਦਾਂ ਸੌ ਲੀਟਰ ਦੁੱਧ ਹੈਗਾ ਜੀ।
ਠੀਕ ਹੈ। ਠੀਕ ਹੈ ਜੀ।
ਹਾਂ ਜੀ।
ਤੁਹਾਡਾ ਆਪਦਾ ਵੀ ਦੁੱਧ ਕਾਫੀ ਹੋ ਜਾਂਦਾ ਹੋਊ।
ਹਾਂ ਜੀ, ਸਾਡਾ ਆਪਦਾ ਦੁੱਧ ਹੋ ਜਾਂਦਾ ਜੀ।
ਪਸ਼ੂਆਂ ਦੇ ਵਿੱਚ ਬਾਈ ਹੁਣ ਕੀ ਸਭ ਤੋਂ ਵੱਧ ਪ੍ਰੋਬਲਮ ਕੀ ਆ ਰਹੀ ਹੈ ਪਸ਼ੂਆਂ ਦੇ ਵਿੱਚ?
ਜ਼ਿਆਦੇ ਆਪਣੇ ਫਾਰਮ 'ਤੇ ਜੀ ਫਿਲਹਾਲ ਜਦੋਂ ਦੀ ਮਾਹੀ ਫੀਡ ਚੱਲ ਰਹੀ ਹੈ, ਸਾਰਾ ਕੁਝ ਸੈੱਟ ਆਗਾ।
ਠੀਕ ਹੈ।
ਜ਼ਿਆਦੇ ਮੰਨ ਕੇ ਚੱਲੋ ਜਿਹੜੇ ਅਸੀਂ ਲਵੇ ਲਾਉਣੇ ਜਬ ਜਾਂਦੇ ਆਗੇ, ਦੁੱਧ ਜਾਂ ਪਾਉਂਦੇ ਨੇ ਸਾਨੂੰ, ਜ਼ਿਆਦੇ ਡੰਗਰਾਂ ਦਾ ਕੀ ਹੁੰਦਾ ਜੀ, ਸਾਡੇ ਰਿਪੀਟ ਹੋ ਗਏ ਡੰਗਰ, ਰਹੇ ਨਹੀਂ ਹੈਗੇ, ਜਾਂ ਮੰਨ ਕੇ ਚੱਲੋ ਜੀ ਸਾਡਾ ਡੰਗਰ ਵੀਕਨੈਸ ਹੋ ਗਿਆ, ਜਮਾਂ ਕਮਜ਼ੋਰ ਹੋਇਆ ਪਿਆ, ਫੀਡ ਪਾ ਪਾ ਬੋਦੇ ਹੋ ਜਾਂਦੇ ਨੇਗੇ, ਦੁੱਧ ਨਹੀਂ ਪੂਰਾ ਲੈ ਪਾਉਂਦੇ ਲੋਕ।
ਹੂੰ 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 ਹੂੰ
ਇਹ ਵੀ ਇਹ ਵੀ ਵੱਡੀਆਂ ਗੱਲਾਂ ਨੇ ਜੀ।
ਹੂੰ
ਹਰੇਕ ਬੰਦਾ ਦੁੱਧ ਲੈ ਨਹੀਂ ਪੈਦਾ ਨਹੀਂ ਕਰ ਸਕਦਾ ਹੈਗਾ ਗਾਂ ਚੋਂ ਜਾਂ ਮੱਝ ਚੋਂ, ਕਿਉਂਕਿ ਉਹਨੂੰ ਉਨੀ ਡਾਇਟ ਹੀ ਨਹੀਂ ਦੇ ਪਾਉਂਦੇ ਹੈਗੇ।
ਠੀਕ ਹੈ। ਹੂੰ।
ਬਸ ਐਂ ਆ ਵੀ ਆਪਾਂ ਮੱਝਾਂ ਰੱਖ ਲਈਆਂ, ਜਿੰਨਾ ਦੇਤਾ ਠੀਕ ਆ, ਨਾ ਉਹ ਦੇਖਣਾ ਵੀ ਆਪਾਂ ਇਹਦਾ ਦੁੱਧ ਘਟਿਆ ਜਾਂ ਨਾ ਘਟਿਆ, ਉਹ ਕੁਛ ਨਹੀਂ ਦੇਖਣਾ ਹੈਗਾ।
ਤੇ ਇਹ ਵੀ ਚੈੱਕ ਕਰਨਾ ਪੈਂਦਾ ਵੀ ਜੇ ਘਟੀ ਆ ਤਾਂ ਕਿਉਂ ਘਟੀ ਆ, ਇਹਨੂੰ ਹੋਰ ਆਪਾਂ ਟਰੀਟਮੈਂਟ ਕੀ ਕਰੀਏ।
ਕਿਉਂ ਘਟਿਆ ਜੀ, ਕੀ ਹੁਣ ਜੇ ਮੰਨ ਕੇ ਚੱਲੋ ਜੀ ਕੋਈ ਵੀ ਡੰਗਰ ਆ, ਆਪਾਂ ਨੂੰ ਇੰਨੀ ਕੁ ਨੌਲੇਜ ਚਾਹੀਦੀ ਆ ਵੀ ਸਵੇਰੇ ਆਪਾਂ ਨੂੰ ਡੰਗਰ ਦਾ, ਮੰਨ ਕੇ ਚੱਲੋ ਮੇਰੇ ਫਾਰਮ 'ਤੇ ਅੱਜ ਵੀਹ ਡੰਗਰ ਖੜ੍ਹੇ ਨੇ, ਜੇ ਆਪਣੀ ਰੁਚੀ ਆ ਡੰਗਰਾਂ 'ਚ, ਆਪਣੀ ਨਿਗਾਹ, ਤਾਂ ਇੱਕ ਡੰਗਰ ਵੀ ਸਵੇਰੇ ਬਿਮਾਰ ਹੋਊ ਤਾਂ ਆਪਾਂ ਨੂੰ ਦੱਸੂਗਾ ਵੀ ਮੈਂ ਬਿਮਾਰ ਆ, ਜਾਂ ਉਹ ਜਗਾਲੀ ਘੱਟ ਕਰੂਗਾ ਜਾਂ ਉਹ ਕੱਖ ਨਹੀਂ ਖਾਂਦਾ ਬੈਠੂਗਾ ਜੀ।
ਹੂੰ ਹੂੰ ਹੂੰ
ਹੁਣ ਸਾਡੇ ਲਵੇ ਮੰਨ ਕੇ ਚੱਲੋ ਬੁਖਾਰ ਦੀ, ਮਟੈਟਸ ਦੀ ਮਾੜੀ ਮੋਟੀ ਜੇ ਕੋਈ ਦਿੱਕਤ ਆਉਂਦੀ ਆ, ਸਾਡੇ ਲਵੇ ਘਰੇ ਟੀਕੇ ਪਏ ਹੁੰਦੇ ਨੇ, ਅਸੀਂ ਡਾਕਟਰ ਆਉਣ ਤੋਂ ਪਹਿਲਾਂ ਉਹ ਲਾ ਦਿੰਦੇ ਹਾਂ।
ਹੂੰ ਹੂੰ
ਸਾਡੇ ਡਾਕਟਰ ਇਕੱਲਾ ਏ ਆਈ ਕਰਨ ਆਉਂਦਾ ਜੀ, ਹੋਰ ਸਾਡੇ ਕੁਛ ਨਹੀਂ ਕਰਨ ਆਉਂਦਾ ਡਾਕਟਰ।
ਉਹਦਾ ਜਾਣੀ ਕਿ ਤਾਂ ਹੀ ਫਿਰ ਉਹੀ ਬਚਤ ਤੁਹਾਨੂੰ ਹੋਈ ਜਾਂਦੀ ਹੈ।
ਹਾਂ ਜੀ, ਜੇ ਹੁਣ ਆਪਾਂ
ਜਿੱਥੇ ਹੁਣ ਸਾਰਾ ਤੁਸੀਂ ਡਾਕਟਰ ਤੇ ਡਿਪੈਂਡ ਹੋ ਜਾਓ ਤਾਂ ਡਾਕਟਰ ਨੇ ਹਰੇਕ ਗੇੜੇ ਦਾ ਦੋ ਚਾਰ ਸੌ ਲੈਣਾ ਹੀ ਲੈਣਾ।
ਮੰਨ ਕੇ ਚੱਲੋ ਜੀ ਡਾਕਟਰ ਨੇ ਲੈਣਾ ਤਾਂ ਲੈਣਾ, ਆਪਣੇ ਡੰਗਰ ਨੂੰ ਸਵੇਰੇ ਮੈਂ ਤਿੰਨ ਵਜੇ ਉੱਠਦਾ, ਡੰਗਰ ਨੂੰ ਆਹ ਰੁੱਤ 'ਚ ਗਰਮੀ 'ਚ ਬੁਖਾਰ ਦੀ ਪ੍ਰੋਬਲਮ ਆ ਜਾਂਦੀ ਆ, ਮੰਨ ਕੇ ਚੱਲੋ ਕੋਈ ਆ ਗਈ ਕਿਸੇ ਪਸ਼ੂ ਨੂੰ, ਜੇ ਆਪਾਂ ਡਾਕਟਰ ਨੂੰ ਫੋਨ ਕਰਾਂਗੇ, ਡਾਕਟਰ ਆਪਣੇ ਲਵੇ ਤਿੰਨ ਵਜੇ ਤਾਂ ਆਉਣ ਨਹੀਂ ਲੱਗਿਆ ਜੀ, ਡਾਕਟਰ ਨੇ ਆਪਣੇ ਲਵੇ ਆਉਣਾ ਛੇ ਸੱਤ ਵਜੇ, ਉਦੋਂ ਨੂੰ ਆਪਣਾ ਡੰਗਰ ਨੇ ਹੋਰ ਹਾਲਤ ਖਰਾਬ ਹੋ ਜਾਣੀ ਆ।
ਹੂੰ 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 ਹੂੰ
ਆਪਾਂ ਤਿੰਨ ਵਜੇ ਦੇਖਿਆ ਘਰੇ ਟਰੀਟਮੈਂਟ ਪਿਆ, ਆਪਾਂ ਲਾਤਾ ਜੀ, ਇੱਕ ਘੰਟੇ ਬਾਅਦ ਡੰਗਰ ਨੇ ਜਗਾਲੀ ਕਰਨ ਲੱਗ ਜਾਣੀ ਆ, ਕੱਖ ਖਾਣ ਲੱਗ ਜਾਂਦੇ ਨੇ।
ਹੂੰ
ਉੱਥੇ ਨਾ ਤਾਂ ਆਪਣਾ ਜੀ ਦੁੱਧ ਟੁੱਟੇ, ਨਾਲ ਹੀ ਡੰਗਰ ਦੀ ਆਪਣੀ ਰਿਕਵਰੀ ਛੇਤੀ ਹੋ ਜਾਂਦੀ।
ਛੇਤੀ ਹੋ ਜਾਂਦੀ ਹੈ, ਤੰਦਰੁਸਤ ਹੋ ਜਾਂਦਾ।
ਹਾਂ, ਜੇ ਹੁਣ ਆਪਾਂ ਇਕੱਲੇ ਡਾਕਟਰ 'ਤੇ ਛੱਡਦੀ, ਡਾਕਟਰ ਤਾਂ ਹੁਣ ਕੋਈ ਵੀ ਲਾ ਲਓ ਦੂਰ ਵੀ ਰਹਿ ਸਕਦਾ ਗਾ, ਜੇ ਬੰਦਾ ਨੇੜੇ ਆ ਤਾਂ ਆਜੂ, ਇਹੋ ਜਿਹੇ ਰਾਤ ਨੂੰ ਵੀ ਨਹੀਂ ਆ ਸਕਦਾ ਡਾਕਟਰ, ਹੈ ਨਾ।
ਹੂੰ
ਇਹ ਸਾਰੀਆਂ ਗੱਲਾਂ ਆਉਂਦੀਆਂ ਨੇ ਜੀ।
ਹੂੰ ਕਿੰਨੀ ਕੁ ਫੀਡ ਬਈ ਕਿੰਨੀ ਕੁ ਪਾਉਣੇ ਹੋ ਇੱਕ ਡੰਗਰ ਨੂੰ ਫਿਰ ਤੁਸੀਂ?
ਇੱਕ ਡੰਗਰ ਨੂੰ ਜੀ ਆਪਣੀ ਦੁੱਧ ਦੇ ਹਿਸਾਬ ਨਾਲ ਫੀਡ ਪੈਂਦੀ ਆ, ਮੰਨ ਕੇ ਚੱਲੋ ਵੀਹ ਕਿੱਲੋ ਵਾਲੀ ਗਾਂ ਨੂੰ ਜੀ, ਵੀਹ ਤੋਂ ਬਾਈ ਕਿੱਲੋ ਵਾਲੀ ਗਾਂ ਨੂੰ ਆਪਾਂ ਸੱਤ ਕਿੱਲੋ ਫੀਡ ਪਾਉਂਦੇ ਹਾਂ।
ਕਿਵੇਂ ਦੁੱਧ ਦੇ ਹਿਸਾਬ ਨਾਲ?
ਇਹ ਇੱਕ ਇੱਕ ਦੋਨੇ ਟਾਈਮ ਜੀ, ਸਾਢੇ ਤਿੰਨ ਸਵੇਰੇ, ਸਾਢੇ ਤਿੰਨ ਸ਼ਾਮ ਨੂੰ।
ਇੱਕ ਟਾਈਮ ਦੀ? ਸ਼ਾਮ ਨੂੰ ਦੋ ਵੀਹ ਕਿੱਲੋ ਗਾਂ ਨੂੰ ਸੱਤ ਕਿਲੋ ਫੀਡ ਪੈਣੀ ਆ ਦੋ ਟਾਈਮਾਂ 'ਚ, ਸਾਢੇ ਤਿੰਨ ਸਵੇਰੇ ਪੈਣੀ ਆ, ਸਾਢੇ ਤਿੰਨ ਸਵੇਰੇ।
ਹਾਂ ਜੀ, ਹਾਂ, ਦੋ ਟਾਈਮਾਂ 'ਚ ਜੀ, ਸਾਢੇ ਤਿੰਨ ਸ਼ਾਮ। ਹਾਂ, ਸਵੇਰੇ ਤਿੰਨ ਵਜੇ ਜੀ।
ਕਿੰਨੇ ਵਜੇ ਪਾ ਦਿੰਦੇ ਹੋ ਕੱਖ? ਉਦੋਂ ਬਾਅਦ
ਇਹ ਤੋਂ ਬਾਅਦ ਆਪਣਾ ਕੋਈ ਨਹੀਂ, ਸਵੇਰੇ ਤਿੰਨ ਵਜੇ ਖੁਰਲੀਆਂ ਭਰ ਦੇਣੀਆਂ ਨੇ, ਇਹ ਤੋਂ ਬਾਅਦ ਡੰਗਰਾਂ ਨੂੰ ਫੀਡ ਪਾ ਦੇਣੀ ਹੈਗੀ, ਇਹ ਤੋਂ ਬਾਅਦ ਸਾਡੀ ਨਾਲ ਦੀ ਨਾਲ ਚਵਾਈ ਚੱਲ ਪੈਂਦੀ ਜੀ, ਮਸ਼ੀਨਾਂ ਨਾਲ ਚਵਾਈ ਚੱਲਦੀ ਜੀ ਆਪਣੀ।
ਹੂੰ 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 ਮਸ਼ੀਨਾਂ ਨਾਲ ਕਰਦੇ ਹੋ? ਠੀਕ ਹੈ।
ਹਾਂ ਜੀ।
ਅਤੇ ਉਦੋਂ ਬਾਅਦ ਫਿਰ ਪੱਠੇ ਕਿੰਨੇ ਵਜੇ ਪਾਉਣੇ ਦੁਬਾਰੇ?
ਇਹ ਤੋਂ ਬਾਅਦ ਜੀ ਆਪਾਂ ਖੁਰਲੀ ਸਾਫ਼ ਕਰਕੇ ਸਵੇਰੇ ਪਾਣੀ ਪਾ ਕੇ ਜਿਹੜਾ ਉਹਨਾਂ ਦੇ ਵਿੱਚੋਂ ਮਾੜਾ ਮੋਟਾ ਰਹਿ ਜਾਂਦਾ ਪਾਣੀ ਖੁਰਲੀਆਂ 'ਚ ਡੰਗਰਾਂ ਨੇ ਪੀ ਲਿਆ, ਇਹ ਤੋਂ ਬਾਅਦ ਦੁਬਾਰੇ ਉਹ ਫੇਰ ਛੱਡ ਦੇਣੇ ਨੇ।
ਸ਼ਾਮ ਨੂੰ? ਹੂੰ ਹੂੰ।
ਫਿਰ ਸ਼ਾਮ ਨੂੰ ਤਿੰਨ ਸਾਢੇ ਤਿੰਨ ਵਜੇ ਆਪਾਂ ਦੁਬਾਰੇ ਡੰਗਰਾਂ ਨੂੰ ਸੰਨੀ ਰਲਾਉਂਦੇ ਹਾਂ ਜੀ।
ਬਸ ਤਿੰਨ ਤੋਂ ਤਿੰਨ ਦਾ ਟਾਈਮ ਕਰਿਆ ਵਾ ਜਾਣੀ ਕਿ।
ਹਾਂ ਜੀ, ਤਿੰਨ ਤੋਂ ਤਿੰਨ ਦਾ ਟਾਈਮ ਕਰਿਆ ਹੋਇਆ ਜੀ।
ਠੀਕ ਹੈ। ਤੇ ਬਾਈ ਜੀ ਕਿੰਨੇ ਕੁ ਰੁਪਈਏ ਹੁਣ ਤੱਕ, ਜਿਵੇਂ ਆਪਾਂ ਕਹਿ ਦਿੰਦੇ ਵੀ ਖਰਾਬ ਵੀ ਹੁੰਦਾ ਜਦੋਂ ਕੋਈ ਕੰਮ ਕਰਾਂਗੇ, ਜਦੋਂ ਕੋਈ ਕੋਈ ਵੀ ਫਸਲ ਆ ਜਾਂ ਆਪਾਂ ਕੋਈ ਮਸ਼ੀਨਰੀ ਹੈ, ਜਦੋਂ ਉਹਨੂੰ ਚਲਾਵਾਂਗੇ ਵਰਤਾਂਗੇ, ਉਹਦੇ ਵਿੱਚ ਕੋਈ ਨਾ ਕੋਈ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਵੀ ਨੇ, ਤੇ ਘਾਟਾ ਵੀ ਪਿਆ ਕਦੇ ਫਿਰ ਕੋਈ?
ਹਾਂ ਜੀ, ਹਾਂਜੀ ਹਾਂਜੀ। ਨਹੀਂ, ਉਹ ਮੰਨ ਕੇ ਚੱਲੋ ਜੀ, ਕੋਈ ਵੀ ਕੰਮ ਆ ਨਵਾਂ ਤੋਰਾਂਗੇ ਲਾ ਲੌਸ ਦੇ, ਜੇ ਆਪਾਂ ਨਾ ਕੋਈ ਵੀ ਮੰਨ ਕੇ ਚੱਲੋ ਪੌੜੀ ਪੌੜੀ ਚੜਾਂਗੇ ਨਾ ਤਾਂ ਬੰਦਾ ਡਿੱਗਦਾ ਨਹੀਂ ਹੈਗਾ, ਕਹਿੰਦੇ ਹੁੰਦੇ ਨੇ।
ਹੂੰ, ਸਹੀ ਗੱਲ ਆ।
ਜੇ ਆਪਾਂ ਇੱਕਦਮ ਛੜੱਪਾ ਮਾਰਾਂਗੇ ਤਾਂ ਬੰਦਾ ਡਿੱਗੂਗਾ।
ਹੂੰ
ਸਾਡੇ ਕੀ ਰਿਹਾ, ਸਾਡੇ ਪਰਿਵਾਰ 'ਚ ਪਹਿਲਾਂ ਤੋਂ ਰੱਖਦੇ ਤੀ, ਮੈਨੂੰ ਪਹਿਲਾਂ ਤੋਂ ਸ਼ੌਂਕ ਦੀਗਾ।
ਹੂੰ
ਅਸੀਂ ਪੌੜੀਦਾਰ ਪੌੜੀ ਚੜ੍ਹਦੇ ਗਏ, ਹੌਲੀ ਹੌਲੀ ਕੰਮ ਵਧਾਉਂਦੇ ਗਏ, ਜਿਉਂ ਜਿਉਂ ਨੌਲੇਜ ਆਉਂਦੀ ਗਈ, ਫਿਰ ਹੌਲੀ ਹੌਲੀ ਜਿਵੇਂ ਸੱਤ ਅੱਠ ਪਸ਼ੂ ਹੋ ਗਏ ਤੀ, ਫਿਰ ਮੈਨੂੰ ਥੋੜ੍ਹਾ ਜਿਹਾ ਗਾਈਆਂ 'ਚ ਰੁਝਾਨ ਜ਼ਿਆਦਾ ਪੈ ਗਿਆ, ਕਿਉਂਕਿ ਮੱਝਾਂ ਦੀ ਸਾਡਾ ਡੇਅਰੀ ਦੇ ਕੰਮ ਕਰਕੇ ਮੱਝਾਂ ਦੀ ਚਵਾਈ ਦਾ ਸਾਨੂੰ ਔਖਾ ਹੋ ਜਾਂਦਾ ਸੀਗਾ, ਅਤੇ ਗਾਈਆਂ ਸਾਨੂੰ ਵਧਾਉਣ ਦਾ ਇਹੀ ਦਿੱਕਤ ਆ।
ਹੂੰ ਹੂੰ
ਵਧੀਆ ਲੱਗਿਆ ਸਾਨੂੰ ਵੀ ਗਾਈਆਂ ਚਵਾਈ ਬਾਹਲੀ ਚੰਗੀ ਹੁੰਦੀ ਆ ਜੀ।
ਹੂੰ ਠੀਕ। ਕਿੰਨੇ ਕੁ ਚਿਰ ਤੋਂ ਰੱਖੇ ਵੇ ਬਾਈ ਪਸ਼ੂ?
ਪਸ਼ੂ ਮੰਨ ਕੇ ਚੱਲੋ ਹੈ ਤਾਂ ਆਪਣੇ ਜੀ ਪਹਿਲਾਂ ਤੋਂ ਹੀ ਨੇ, ਮੈਨੂੰ ਦੋ ਹਜ਼ਾਰ ਬਾਈ ਤੋਂ ਮੈਂ ਜੁੜਿਆ ਹਾਂ ਜੀ ਜ਼ਿਆਦੇ,
ਠੀਕ ਹੈ। ਆਪਦਾ ਕੰਮ ਆਪ ਦੇ ਸਿਰ ਲੈ ਲਿਆ ਜਾਣੀ ਕਿ।
ਆਪਦੇ ਸਿਰ ਲੈ ਲਿਆ। ਪਹਿਲਾਂ ਮੰਨ ਕੇ ਚੱਲੋ ਹੋ ਗਏ ਤਾਂ ਜੀ ਮੈਨੂੰ ਜੰਮਦੇ ਹੀ, ਮੈਂ ਮੰਨ ਕੇ ਚੱਲੋ ਜਦੋਂ ਦੀ ਸੁਰਤ ਸੰਭਲੀ ਉਦੋਂ ਦੀ ਸ਼ੌਂਕ ਆ ਮੈਨੂੰ ਪਸ਼ੂਆਂ ਦਾ, ਪਰ ਪਹਿਲਾਂ ਮਾਂ ਪਿਓ ਸਾਂਭਦੇ ਹੁੰਦੇ ਸੀਗੇ, ਅਤੇ ਮੈਂ ਮੰਨ ਕੇ ਚੱਲ ਆਪਦੇ ਹੱਥ 'ਚ ਕਰ ਲਈ।
ਠੀਕ ਹੈ। ਹੁਣ ਜ਼ਿੰਮੇਵਾਰੀ ਆਪਦੇ ਹੱਥ 'ਚ ਕਰ ਲਈ।
ਮੈਂ ਚਾਰ ਸਾਲ ਫੈਕਟਰੀ 'ਚ ਦਸ ਹਜ਼ਾਰ 'ਤੇ ਨੌਕਰੀ ਕਰੀ ਆ।
ਹੂੰ,
ਮੰਨ ਕੇ ਚੱਲੋ ਅੱਜ ਦੇ ਟਾਈਮ ਤੁਸੀਂ ਮੇਰੇ ਘਰੇ ਆਏ ਹੋ, ਮੇਰੇ ਲਵੇ ਦਸ ਹਜ਼ਾਰ 'ਤੇ ਮੇਰੇ ਲਵੇ ਬੰਦਾ ਰੱਖਿਆ ਹੋਇਆ ਹੈਗਾ ਹੈਂ।
ਬਿਲਕੁਲ ਜੀ, ਸਹੀ ਗੱਲ ਆ।
ਜੇ ਆਪਾਂ ਨੂੰ ਆਮਦਨ ਆ ਤਾਂ ਰੱਖਿਆ, ਤਾਂ ਪਸ਼ੂ ਵਧੇ। ਕੋਈ ਵੀ ਕੰਮ ਆਈ ਜਦੋਂ ਆਪਾਂ ਜੀ ਜਾਨ ਲਾ ਕੇ ਕਰਾਂਗੇ, ਸ਼ੌਂਕ ਨਾਲ ਕਰਾਂਗੇ, ਆਪਣਾ ਇਸ਼ਕ ਚਾਹੀਦਾ ਵੀ ਹਾਂ ਆਪਾਂ ਇਹ ਕੰਮ ਕਰਨਾ ਗਾ, ਇਹ ਨਾ ਵੀ ਹਾਂ ਆਪਾਂ ਮਤਲਬ ਨੂੰ ਕਰਨਾ ਗਾ, ਪਿਆਰ ਹੋਵੇ।
ਹੂੰ, ਕਰਨਾ ਪਿਆਰ ਹੋਵੇ ਕੰਮ ਨਾਲ, ਫਿਰ ਕੰਮ ਵੀ ਰੁਚੀ ਨਾਲ ਬੰਦਾ ਕਰਦਾ।
ਹਾਂ ਜੀ। ਹੁਣ ਜੇ ਆਪਾਂ ਕਹੀਏ ਵੀ ਮੈਂ ਤਾਂ ਯਾਰ ਅੱਜ ਵਿਆਹ ਜਾਣਾ ਗਾ, ਮੈਂ ਨਾ ਜ਼ਿਆਦਾ ਆਪਣੀ ਰਿਸ਼ਤੇਦਾਰਾਂ 'ਚ ਜਾਣ ਦਾ ਸਾਨੂੰ ਟਾਈਮ ਲੱਗਦਾ ਜੀ, ਨਾ ਮੈਂ ਮੈਨੂੰ ਵਿਆਹ ਦਾ ਸ਼ੌਂਕ ਆ, ਮੈਨੂੰ ਆ ਨਾ ਮੈਨੂੰ ਆਪਦੇ ਕੰਮ ਤੱਕ ਮਤਲਬ ਆ ਜੀ।
ਹੂੰ ਹੂੰ ਬੇਫਾਲਤੂ ਨਹੀਂ ਜਾਣੀ ਕਿ। ਹੂੰ
ਮੈਂ ਆਪਦਾ ਕੰਮ ਛੱਡ ਕੇ ਕਿਤੇ ਨਹੀਂ ਜਾਂਦਾ ਹੈਗਾ, ਨਾ ਮੈਨੂੰ ਕੋਈ ਚਾਹੇ ਕਿਹਦਾ ਮਰਜ਼ੀ ਵਿਆਹ ਆ ਜੇ, ਕੁਛ ਮਰਜ਼ੀ ਆ ਜੇ, ਜੇ ਆਪਣਾ ਕੰਮ ਕੰਪਲੀਟ ਆ ਤਾਂ ਜਾਣਾ, ਨਹੀਂ ਜਾਣਾ ਨਹੀਂ ਹੈਗਾ।
ਹੂੰ ਨਹੀਂ, ਘਰ ਦੇ ਬੇਬੇ ਬਾਪੂ ਨੂੰ ਭੇਜ ਦਿੰਦੇ ਹੋ।
ਬੇਬੇ ਬਾਪੂ ਨੂੰ ਭੇਜ ਦੇਣਾ ਵੀ ਤੁਸੀਂ ਸਾਂਭਿਆ, ਹੁਣ ਉਹਨਾਂ ਨੂੰ ਕਿਹਾ ਵੀ ਤੁਸੀਂ ਕਿੱਥੇ ਮਰਜ਼ੀ ਆਓ ਜਾਓ, ਪਰ ਆਪਾਂ ਨੇ ਹਾਂ ਜੀ, ਹਾਂ ਜੀ, ਬੇਫਾਲਤੂ ਨਹੀਂ।
ਹਾਂ, ਵੀ ਸ਼ਗਨ ਦਿਓ ਜਾਓ, ਵੀ ਮੈਥੋਂ ਨਹੀਂ ਆਇਆ ਜਾਣਾ। ਇਹ ਵੀ ਗੱਲ ਠੀਕ ਹੈ, ਬੇਫਾਲਤੂ ਵੀ ਨਹੀਂ ਜਾਣਾ ਜਾਣਾ ਜਾਇਆ ਜਾਂਦਾ।
ਜੇ ਹੁਣ ਆਪਾਂ ਮੰਨ ਕੇ ਚਲੋ ਆਪਣੇ ਘਰੇ ਦਸ ਪਸ਼ੂ ਚਵਾਈ ਵਾਲੇ ਖੜ੍ਹੇ ਨੇ ਜੀ, ਆਪਾਂ ਤਿੰਨ ਵਜੇ ਉਹਨਾਂ ਨੂੰ ਸੰਨੀ ਰਲਾਉਣੀ ਆ ਰੂਟੀਨ 'ਚ, ਆਪਾਂ ਵਾਗੇ ਵਿਆਹ ਪੰਜ ਵਜੇ ਆ ਗਏ, ਉਹ ਤਾਂ ਉਹਨਾਂ ਦਾ ਸਾਰਾ ਸਿਸਟਮ ਹਿੱਲ ਗਿਆ, ਟਾਈਮਿੰਗ ਹਿੱਲ ਗਈ, ਚਵਾਈ ਚਵਾਈ ਵੀ ਹਿੱਲ ਗਈ ਜੀ ਉਹਨਾਂ ਦੀ।
ਹੂੰ ਹੂੰ ਇੱਕ ਦਿਨ ਦਾ ਮੁੜ ਕੇ ਦਸ ਦਿਨ ਲੋਟ ਨਹੀਂ ਆਉਂਦਾ ਹੁਣ। ਹੂੰ
ਸਵੇਰੇ ਡੰਗਰ ਨੇ ਉਹਨੇ ਇੱਕ ਦਿਨ ਡੰਗਰ ਨੇ ਔਖਾ ਹੋ ਗਿਆ, ਨਰਵਸ ਹੋ ਗਿਆ, ਡੰਗਰ ਨੇ ਦੁੱਧ ਉਹ ਟਾਈਮ ਵੱਧ ਕੱਢ ਦੇਣਾ, ਸਵੇਰੇ ਘੱਟ ਕੱਢਣਾ, ਫਿਰ ਉਹ ਚਾਰ ਪੰਜ ਦਿਨ ਉਹ ਆਪਾਂ ਉਹ ਰਿਕਵਰੀ ਕਰਦੇ ਤੁਰੇ ਫਿਰ ਦਿਆਂਗੇ।
ਹੂੰ ਹੂੰ ਸਹੀ ਗੱਲ ਆ।
ਹੈਂ, ਕੋਈ ਵੀ ਚੀਜ਼ ਆ ਜੀ ਆਪਾਂ ਜਦੋਂ ਆਪਾਂ ਬਣਾ ਕੇ ਰੱਖਾਂਗੇ, ਡਾਇਟ ਪਲਾਨ ਕੋਈ ਵੀ ਲਾ ਲਓ, ਆਪਣਾ ਲਾ ਲਓ ਚਾਹੇ ਪਸ਼ੂਆਂ ਦਾ ਲਾ ਲਓ, ਪਸ਼ੂਆਂ ਦਾ ਤਾਂ ਆਪਦੇ ਨੂੰ ਵੀ ਵੱਧ ਰੱਖਣਾ ਪੈਂਦਾ ਜੀ।
ਹੂੰ ਠੀਕ ਹੈ। ਬਾਈ ਚ ਬਾਈ ਫਿਰ ਕਿੰਨੇ ਪਸ਼ੂ ਸੀਗੇ?
ਬਾਈ 'ਚ ਜੀ ਮੇਰੇ ਲਵੇ ਹੈਗੇ ਤੀਗੇ ਛੇ ਕੁ ਪਸ਼ੂ, ਤਿੰਨ ਗਾਈਆਂ ਤੀ ਜੀ, ਤਿੰਨ ਹੀ ਮੱਝਾਂ ਤੀ ਮੇਰੇ ਲਵੇ।
ਠੀਕ ਹੈ। ਹੂੰ। ਉਦੋਂ ਬਾਅਦ ਫਿਰ ਕਿਵੇਂ ਵਧੀ ਗਿਆ ਕੰਮ?
ਉਦੋਂ ਬਾਅਦ ਜੀ ਮੈਂ ਕੀ ਤੀਗਾ, ਮੈਨੂੰ ਐਂ ਤੀ ਵੀ ਮੈਂ ਪਹਿਲਾਂ ਅਸੀਂ ਜ਼ਿਆਦਾ ਰੱਖਦੇ ਹੁੰਦੇ ਤੀ ਵੀ ਜਿਵੇਂ ਆਪਣਾ ਘਰੇ ਅੱਜ ਕੱਲ੍ਹ ਪਿੰਡਾਂ 'ਚ ਉਦੋਂ ਇਹੀ ਕੰਮ ਚੱਲਦਾ ਹੁੰਦਾ ਸੀ ਪਹਿਲਾਂ ਵੀ ਤੋਕੜ ਗੱਭਣ ਲੈ ਲਓ, ਸਸਤੀ ਮਿਲਦੀ ਹੈ, ਤਾਜ਼ੀ ਵੇਚ ਦਿਓ।
ਹੂੰ
ਪਰ ਜਦੋਂ ਬਾਈ ਚਮਕੌਰ ਨਾਲ ਡੇਅਰੀ ਦਾ ਕੰਮ ਬਣਿਆ ਸਾਡਾ, ਤਾਂ ਬਾਈ ਚਮਕੌਰ ਨੇ ਮੈਨੂੰ ਦੱਸਿਆ ਵੀ ਜੇ ਆਪਾਂ ਦੁੱਧ 'ਤੇ ਲਾਵਾਂਗੇ ਡੰਗਰ ਤਾਂ ਆਪਾਂ ਜ਼ਿਆਦਾ ਕਾਮਯਾਬੀ ਕਣੀ ਜਾਵਾਂਗੇ।
ਹੂੰ ਹਾਂ,
ਫਿਰ ਜਦੋਂ ਅਸੀਂ ਦੁੱਧ ਦੇ ਪਸ਼ੂ ਲਾਏ, ਮੰਨ ਕੇ ਚੱਲੋ ਇੱਕ ਪਸ਼ੂ ਸਾਨੂੰ ਆਮਦਨ ਦੇਣ ਲੱਗ ਗਏ, ਸਾਰੇ ਪਸ਼ੂ ਦੁੱਧ ਵਾਲੇ ਪਸ਼ੂ ਸ਼ੁਰੂ ਹੀ ਕਰਤੇ।
ਵੀ ਤੋਕੜ ਗੱਭਣ ਨਾਲੋਂ ਦੁੱਧ ਵਾਲੇ ਪਸ਼ੂ ਲੈਣੇ ਸ਼ੁਰੂ ਕਰਤੇ। ਹੂੰ
ਦੁੱਧ ਵਾਲੇ ਪਸ਼ੂਆਂ ਨੇ ਸਾਡਾ ਹੌਲੀ ਹੌਲੀ ਹੁਣ ਮੰਨ ਕੇ ਚੱਲੋ ਮੈਂ ਨੋਰਮਲੀ ਸੱਤਰ ਸੱਤਰ ਤੋਂ ਪਝੱਤਰ ਹਜ਼ਾਰ ਰੁਪਇਆ ਮਹੀਨੇ ਦੀ ਮੈਨੂੰ ਇਨਕਮ ਹੋ ਜਾਂਦੀ ਹੈ ਇਹਨਾਂ ਪਸ਼ੂਆਂ 'ਚੋਂ।
ਹੂੰ ਹੂੰ
ਨਾਲ ਹੀ ਇਹ ਹੁਣ ਮੇਰਾ ਮੰਨ ਕੇ ਚੱਲੋ ਡਰਾਈ ਪੀੜੀ ਚੱਲ ਰਿਹਾ ਹੈਗਾ, ਜ਼ਿਆਦਾ ਗਾਈਆਂ ਡਰਾਈ ਵਾਲੀਆਂ ਹੀ ਨੇ।
ਹੂੰ ਗੱਭਣ ਨੇ ਜਾਣੀ।
ਹਾਂ ਜੀ, ਗੱਭਣ ਨੇ।
ਡਰਾਈ ਫੀਡ ਕਿਹੜੀ ਪਾਉਣੇ ਫਿਰ ਤੁਸੀਂ?
ਡਰਾਈ ਰਨਿੰਗ ਡਰਾਈ ਜੀ ਇਹਨਾਂ ਦੀ ਮਾਹੀ ਦੀ ਟਰਾਈਡੈਕਸ਼ਨ ਫੀਡ ਆ ਜੀ।
ਮਾਹੀ ਦੀ।
ਹੁਣ ਆਪਣੇ ਲਵੇ ਮੱਝ ਸੂਈ ਆ, ਹੀਫਰ ਡਰਾਈ ਆਉਂਦੀ ਜੀ ਆਪਣੇ ਲਵੇ ਕੰਪਨੀ ਦੀ, ਮਾਹੀ ਦੀ ਹੋਈ, ਮਾਹੀ ਦੀ ਹੋਈ ਜੀ।
ਕਿਹੜੀਆਂ ਕਿਹੜੀਆਂ ਫੀਡਾਂ ਪਾਉਣੇ ਹੋ ਤੁਸੀਂ? ਤਾਂ ਕਿਹੜੀ ਕੰਪਨੀ ਦੀ ਪਾਉਣੇ ਹੋ? ਮਾਹੀ ਦੀ ਫੀਡ ਹੀ ਵਰਤਦੇ ਹੋ ਜ਼ਿਆਦਾ?
ਸਾਰੀ ਆਪਣੀ ਕੰਪਲੀਟ ਮਾਹੀ ਦੀ ਫੀਡ ਆਈ। ਹੋਰ ਆਪਣੇ ਲਵੇ ਤੁਹਾਨੂੰ ਕੋਈ ਬੈਗ ਨਹੀਂ ਮਿਲੂ, ਕੋਈ ਚੂਰੀ ਨਹੀਂ ਮਿਲੂ, ਕੋਈ ਚੌਕ ਨਹੀਂ ਮਿਲ ਨਹੀਂ।
ਠੀਕ ਹੈ। ਕੀ ਰਿਜ਼ਲਟ ਦਿੱਤਾ ਬਾਈ ਮਾਹੀ ਫੀਡ ਨੇ?
ਰਿਜ਼ਲਟ ਬਹੁਤ ਸਿਰਾ ਜੀ। ਅੱਜ ਤੋਂ ਮੰਨ ਕੇ ਚਲੋ ਅੱਠ ਮਹੀਨੇ ਪਹਿਲਾਂ ਮੇਰੇ ਡੰਗਰਾਂ ਦੀ ਬਹੁਤ ਬੁਰੀ ਹਾਲਤ ਸੀ। ਆਪਾਂ ਅੱਜ ਨਾਂ ਨਹੀਂ ਲੈਣਾ ਚਾਹੁੰਦੇ, ਅਗਲਾ ਕਹਿੰਦਾ ਸਾਡੀ ਫੀਡ ਦਾ ਨਾਂ ਬਦਨਾਮ ਕਰਤਾ।
ਹੂੰ
ਮੈਂ ਬਹੁਤ ਚੰਗੀਆਂ ਚੰਗੀਆਂ ਫੀਡਾਂ ਪਾ ਕੇ ਦੇਖ ਲਈਆਂ, ਜਿਨ੍ਹਾਂ ਨਾਲ ਡੰਗਰ ਮੇਰੇ ਕਨਸੀਵ ਵੀ ਨਹੀਂ ਤੀ ਹੋਏ, ਬਹੁਤ ਲੰਮਾ ਚਿਰ ਲੈ ਗਏ ਤੀਗੇ।
ਹੂੰ ਹੂੰ
ਡੰਗਰਾਂ ਦਾ ਬੋਡੀ weight ਵੀ ਟੁੱਟ ਗਿਆ ਤੀਗਾ ਅਤੇ ਮਿਲਕ ਵੀ ਉਹਨਾਂ ਮੈਨੂੰ ਮਿਲ ਨਹੀਂ ਤੀ ਰਿਹਾ ਜਿੰਨਾ ਹੁਣ ਮਿਲ ਰਿਹਾ ਹੈਗਾ।
ਹੂੰ ਠੀਕ ਹੈ,
ਹੁਣ ਡੰਗਰਾਂ ਦਾ ਮੇਰਾ ਬੋਡੀ weight ਵੀ ਠੀਕ ਆ, ਸਾਰੇ ਡੰਗਰ ਮੇਰੇ ਕਨਸੀਵ ਨੇ, ਰਿਪੀਟ ਨਹੀਂ ਕੋਈ ਹੈਗਾ।
ਠੀਕ ਹੈ। ਕਿੰਨੇ ਟਾਈਮ ਤੋਂ ਪਾਉਣ ਲੱਗੇ ਹੋ ਬਾਈ ਮਾਹੀ ਫੀਡ?
ਇਹ ਆਪਾਂ ਨੂੰ ਹੋ ਗਈ ਹੈ ਲਗਭਗ ਨੌ ਮਹੀਨੇ।
ਨੌ ਮਹੀਨੇ ਤੋਂ ਮਾਹੀ ਫੀਡ ਪਾਉਣ ਸ਼ੁਰੂ ਕੀਤੀ ਹੈ।
ਹਾਂ ਜੀ।
ਤੇ ਕਦੇ ਮਨ ਦੇ ਵਿੱਚ ਐਂ ਵਿਚਾਰ ਹੈ ਵੀ ਆਪਦੀ ਵੀ ਬਣਾ ਲਈਏ ਜਾਂ ਕਿਵੇਂ? ਆਪਾਂ ਵੀਡੀਓ ਅਕਸਰ ਲੋਕਾਂ ਦੀਆਂ ਹੋਰ ਵੀ ਦੇਖਦੇ ਹਾਂ ਕਿਸਾਨ ਭਰਾਵਾਂ ਦੀਆਂ,
ਨਹੀਂ ਜੀ, ਦੇਖਦੇ ਹੈਗੇ ਆ, ਪਰ ਅੱਜ ਤੋਂ ਪਹਿਲਾਂ ਅਸੀਂ ਨਾ ਇੱਦੋਂ ਨਹੀਂ, ਸਸਤੀ ਦਾ ਨਹੀਂ, ਜਦੋਂ ਆਪਣਾ ਸਹੀ ਚੱਲ ਰਿਹਾ ਨਾ ਜੀ ਸਾਰਾ ਕੁਛ, ਜਦੋਂ ਆਪਾਂ ਅੱਜ ਤੋਂ ਜਦੋਂ ਅੱਠ ਨੌ ਮਹੀਨੇ ਪਹਿਲਾਂ ਅਸੀਂ ਬਾਈ ਗੁਰਸੇਵਕ ਨੂੰ ਮਿਲਿਆਂਗੇ ਤਾਂ ਇਹਦੇ ਨਾਲ ਸਾਡੀ ਗੱਲ ਹੋਈ ਤੀ ਵੀ ਸਾਡੇ ਡੰਗਰ ਵੀਕ ਵਾਲੇ ਨੇਗੇ, ਵੀਕਨੈਸ ਆ, ਸਾਨੂੰ ਪ੍ਰੈਗਨੈਂਸੀ ਸਹੀ ਕਨਸੀਵ ਨਹੀਂ ਕਰਦੇ ਹੈਗੇ।
ਜਾਂ ਇਹ ਸਸਤੀ ਪੈਂਦੀ ਹੈ ਜਾਂ ਕਿਵੇਂ? ਹੂੰ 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 ਹੂੰ
ਅਸੀਂ ਉੱਥੇ ਮਿਲਣ ਵਾਗੇ, ਅਸੀਂ ਗਏ ਤੀ ਕਿ ਅਸੀਂ ਆਪਦੀ ਫੀਡ ਬਣਵਾਉਣੀ ਆ, ਪਰ ਸਾਨੂੰ ਜਦੋਂ ਕੋਈ ਵੀ ਚੀਜ਼ ਰਿਜ਼ਲਟ ਹੋਊਗਾ ਨਾ ਤਾਂ ਆਪਾਂ ਹਿੱਕ ਠੋਕ ਕੇ ਕਹਾਂਗੇ ਵੀ ਸਾਡਾ ਪ੍ਰੋਡਕਟ ਵਰਤ, ਸਾਡ ਵੀ ਮੇਰੀ ਗਾਰੰਟੀ ਆ।
ਹੂੰ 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 ਹੂੰ
ਸਾਨੂੰ ਉੱਥੇ ਬਾਬੂ ਜੀ ਨੇ ਕਿਹਾ ਵੀ ਮੇਰੀ ਫੀਡ ਤੁਸੀਂ ਪੱਚੀ ਦਿਨ ਪਾਵੋ, ਵੀਹ ਤੋਂ ਪੱਚੀ ਦਿਨ, ਜੇ ਤੁਹਾਨੂੰ ਨਾ ਰਿਜ਼ਲਟ ਮਿਲਿਆ ਮੇਥੋਂ ਇੱਥੋਂ ਕੋਈ ਮਰਜ਼ੀ ਫੀਡ ਬਣਵਾ ਕੇ ਲੈ ਜਾਓ।
ਹੂੰ ਹੂੰ
ਪਰ ਜਦੋਂ ਅਸੀਂ ਪੱਚੀ ਦਿਨਾਂ ਉਹਨਾਂ ਦੀ ਫੀਡ ਵਰਤੀ ਤਾਂ ਮੇਰੇ ਫਾਰਮ 'ਤੇ ਘੱਟੋ ਘੱਟ ਤੀਹ ਕਿੱਲੋ ਦੁੱਧ ਅੱਪ ਹੋ ਗਿਆ ਤੀ ਗਾਈਆਂ ਦਾ, ਵੱਧ ਗਿਆ ਤੀ।
ਵੱਧ ਗਿਆ। ਹੂੰ
ਇਹ ਤੋਂ ਬਾਅਦ ਮੈਂ ਡੇਢ ਮਹੀਨੇ ਬਾਅਦ, ਮਹੀਨਾ ਪਹਿਲਾਂ ਵੀਡੀਓ ਬਣਾ ਕੇ ਰੱਖ ਲਈ ਜਦੋਂ ਫੀਡ ਚਾਲੂ ਕਰੀ ਤੀ।
ਹੂੰ
ਡੇਢ ਮਹੀਨੇ ਬਾਅਦ ਮੈਂ ਦੁਬਾਰੇ ਵੀਡੀਓ ਬਣਾਈ, ਆਪਦੇ ਡੰਗਰਾਂ ਨਾਲ ਮਿਲਾ ਕੇ ਦੇਖੀ ਤਾਂ ਉਹਨਾਂ ਨਾਲ ਬੋਡੀ weight ਵੀ ਅੱਪ ਤੀ ਅਤੇ ਚਮਕ ਵੀ ਜ਼ਿਆਦਾ ਤੀ, ਸ਼ਾਈਨਿੰਗ ਵੀ ਜ਼ਿਆਦਾ ਤੀ।
ਹੂੰ ਕੁਆਲਿਟੀ ਦਿੱਤੀ ਚੀਜ਼ ਨੇ,
ਹਾਂ ਜੀ, ਕੁਆਲਿਟੀ ਦਿੱਤੀ।
ਫਿਰ ਉੱਥੇ ਇਕੱਲਾ ਪ੍ਰਾਈਜ਼ ਮਨੀ ਵੀ ਨਹੀਂ ਦੇਖੀ ਜਾਂਦੀ ਹਨਾ।
ਨਹੀਂ, ਪ੍ਰਾਈਜ਼ ਮਨੀ ਜ਼ਿਆਦਾ ਮੈਟਰ ਨਹੀਂ ਕਰਦਾ ਹੈਗਾ ਜੀ।
ਜੇ ਹੁਣ ਆਪਾਂ ਦਸ ਰੁਪਈਏ ਜ਼ਿਆਦਾ ਖਰਚਦੇ ਹਾਂ ਤਾਂ ਆਪਾਂ ਨੂੰ ਕੁਆਲਿਟੀ ਤਾਂ ਮਿਲਦੀ ਆ।
ਹਾਂ ਜੀ, ਕੁਆਲਿਟੀ ਮਿਲਦੀ ਹੈ
ਕਈ ਹੁਣ ਮੈਂ ਦੇਖਦਾ ਹੁੰਦਾ ਅਕਸਰ ਆਪਣੇ ਬੰਦੇ ਅਕਸਰ ਕਹਿ ਜਾਂਦੇ ਆ ਯਾਰ ਸਸਤੀ ਆ ਚੀਜ਼ ਲੈ ਲਓ, ਕੁਆਲਿਟੀ ਨਹੀਂ ਦੇਖਦੇ। ਕੁਆਲਿਟੀ ਦੇ ਦੋ ਰੁਪਈਏ ਮਹਿੰਗੀ ਮਿਲਦੀ ਆ, ਮੈਂ ਕਹਿੰਦਾ ਚੀਜ਼ ਤੁਹਾਨੂੰ ਵਧੀਆ ਮਿਲ ਜਾਵੇ ਦੋ ਰੁਪਈਏ ਮਹਿੰਗੀ।
ਜੇ।
ਹੁਣ ਮਸ਼ਹੂਰੀਆਂ ਆਪਾਂ ਅਕਸਰ ਦੇਖਦੇ ਹਾਂ, ਆਹ ਫਲਾਨੇ ਥਾਂ ਤੋਂ ਜੀ ਆਹ ਚੀਜ਼ ਸਸਤੀ ਮਿਲਦੀ ਆ, ਲੋਕ ਉੱਥੋਂ ਭੱਜਦੇ ਆ।
ਹਾਂਜੀ,
ਸਗੋਂ ਤਾਂ ਸਸਤੀ ਨੂੰ ਨਾ ਭੱਜੋ, ਚੀਜ਼ ਕੁਆਲਿਟੀ ਨੂੰ ਭੱਜੋ ਵੀ ਕੁਆਲਿਟੀ ਹੋਵੇ ਯਾਰ, ਦਸ ਰੁਪਈਏ ਚਾਹੇ ਵੱਧ ਲੱਗ ਜਾਣ।
ਆਪਣੇ ਆਪਣੇ ਲੋਕ ਕਿਉਂ ਐ ਕਹਿੰਦੇ ਨੇ ਜੀ ਸਾਨੂੰ ਕੁਛ ਬਚਦਾ ਨਹੀਂ।
ਹਾਂ
ਫੀਡ ਆਪਾਂ ਪਾਉਣੀ ਆਗੀ ਜਮਾ ਸਸਤੀ, ਜਿਹੜਾ ਰੇਤਾ ਗਾ ਜੀ।
ਹਾਂ, ਜਿਹਦੇ ਨਾਲ ਜੱਗ ਮਿਲਦਾ ਹੋਵੇ, ਕੱਪ ਮਿਲਦਾ ਹੋਵੇ, ਭਾਂਡੇ ਹੀ ਰਹਿ ਜਾਂਦੇ ਇਕੱਲੇ ਪੱਲੇ।
ਹਾਂ, ਭਾਂਡੇ ਇਕੱਲੇ ਪੱਲੇ ਰਹਿ ਜਾਂਦੇ ਆ। ਫੀਡ ਆਪਾਂ ਉਹ ਪਾਉਣੀ ਆ, ਫਿਰ ਆਪਣੇ ਡੰਗਰ ਦਾ ਬਾਡੀ weight ਜਾਂ ਸਹੀ ਕਨਸੀਵ ਕਿੱਥੇ ਕਰੂ, ਆਪਣਾ ਫਾਰਮ ਕਿੱਥੋਂ ਕਾਮਯਾਬ ਹੋ ਜਾਊਗਾ।
ਹੂੰ
ਜਦੋਂ ਆਪਾਂ ਹਾਂ ਡੰਗਰ ਖਤਮ ਵੀ ਕਰ ਲਿਆ, ਪਹਿਲਾਂ ਤਾਂ ਉਹਨੂੰ ਉਹ ਤੋਂ ਸਹੀ ਦੁੱਧ ਨਹੀਂ ਲੈਤਾ ਗਿਆ।
ਹੂੰ
ਜੇ ਆਪਣੇ ਲਵੇ ਮੰਨ ਕੇ ਚੱਲੋ ਵੀਹ ਕਿੱਲੋ ਵਾਲੀ ਗਾਂ ਗਈ, ਆਪਾਂ ਫੀਡ ਮਾੜੀ ਪਾਲੀ, ਉਹਨੇ ਪੰਦਰਾਂ ਕਿੱਲੋ ਦੁੱਧ ਦੇਣਾ, ਪੰਜ ਕਿੱਲੋ ਤਾਂ ਉਹੀ ਡੇਢ ਸੌ ਰੁਪਏ ਦਾ ਤਾਂ ਡੇਲੀ ਡੇਲੀ ਲੋਸ ਹੋਣ ਲੱਗ ਗਿਆ ਨਾ ਆਪਾਂ ਨੂੰ ਇੱਕ ਗਾਂ ਮਗਰ।
ਹੂੰ
ਹੁਣ ਇਹੀ ਫੀਡ ਸਾਡੇ ਲਵੇ ਮੰਨ ਕੇ ਚੱਲੋ ਮਾਹੀ ਦੀ ਨੌ ਹਜ਼ਾਰ ਆਉਂਦੀ ਆ, ਸਾਡੇ ਲਵੇ ਬੱਤੀ ਕਿੱਲੋ ਗਾਵਾਂ ਤੱਕ, ਮੇਰੇ ਲਵੇ ਹਾਲੇ ਤੱਕ ਬੱਤੀ ਕਿੱਲੋ ਤੱਕ ਗਾਂ ਗਈ, ਬੱਤੀ ਕਿੱਲੋ ਤੱਕ ਗਾਵਾਂ ਨੂੰ ਮੇਰੇ ਲਵੇ ਇਹੀ ਚੱਲ ਰਹੀ ਹੈਗੀ।
ਹੂੰ ਠੀਕ ਹੈ, ਮਨ ਨੂੰ ਸਕੂਨ ਹੈਗਾ ਬਾਈ ਵੀ ਆਪਾਂ ਯਾਰ ਮਿਹਨਤ ਕਰਦੇ ਆਂ, ਜਾਂ ਕਦੇ ਕਦੇ ਐਂ ਥਕਾਵਟ ਜੀ ਹੁੰਦੀ ਆ ਵੀ ਯਾਰ
ਕੋਈ ਮਨ ਨੂੰ ਪੂਰਾ ਸਕੂਨ ਆ, ਮਿਹਨਤ ਕਰਦੇ ਆ। ਨਹੀਂ, ਥਕਾਵਟ ਪਤਾ ਉਦੋਂ ਹੁੰਦੀ ਹੈ ਜੀ ਜਦੋਂ ਬੰਦੇ ਦੇ ਮਨ 'ਚ ਚੋਰ ਹੋਵੇ, ਜਦੋਂ ਆਪਾਂ ਨੂੰ ਐਂ ਲੱਗੇ ਵੀ ਯਾਰ ਇਹ ਤਾਂ ਹੈ ਹੀ ਨਹੀਂ, ਕੰਮ ਨਹੀਂ ਵਧੀਆ ਹੈਗਾ, ਆਪਾਂ ਨੂੰ ਸ਼ੌਂਕ ਨਹੀਂ ਹੈਗਾ, ਨੁਕਸਾਨ।
ਹੂੰ ਇਹ ਤਾਂ ਨੁਕਸਾਨ ਵਾਲਾ ਧੰਦਾ,
ਜਦੋਂ ਆਪਾਂ ਨੂੰ ਐ ਹੋ ਗਿਆ ਵੀ ਹਾਂ ਆਪਣਾ ਪਸ਼ੂ ਜੁੜਨ ਲੱਗ ਗਏ, ਜਦੋਂ ਆਪਾਂ ਨੂੰ ਵਧਾਉਣ ਦਾ ਬਣਨ ਲੱਗ ਗਏ, ਆਪਾਂ ਨੂੰ ਵਧਾਉਣ ਦੀ ਰੋਜ਼ ਸ਼ੌਂਕ।
ਚਾਰ ਰੁਪਈਏ ਬਣਨ ਲੱਗ ਗਏ ਤੇ ਆਪਾਂ ਨੂੰ ਸ਼ੌਂਕ ਜਜ਼ਬਾ ਜਾਗ ਪਿਆ ਨਾ।
ਹਾਂ, ਹੁਣ ਸਾਡਾ ਜਦੋਂ ਕੋਈ ਵੀ ਕੰਮ ਆਪਣਾ ਵਧਣ ਲੱਗ ਜੇ ਨਾ, ਆਟੋਮੈਟਿਕ ਬੰਦੇ ਨੂੰ ਹੌਸਲਾ ਹੋਣ ਲੱਗ ਜਾਂਦਾ। ਹੁਣ ਸਾਨੂੰ ਕੋਈ ਨਹੀਂ, ਸਾਨੂੰ ਨਾ ਦਿਨ ਦਾ ਨਾ ਰਾਤ ਦਾ, ਅਸੀਂ ਸਵੇਰੇ ਤਿੰਨ ਵਜੇ ਉੱਠਣਾ, ਸ਼ਾਮ ਨੂੰ ਸਾਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਨੇ, ਗਿਆਰਾਂ ਤਾਂ ਵੱਜ ਹੀ ਜਾਂਦੇ ਨੇ, ਕਿਉਂਕਿ ਸਾਢੇ ਨੌ ਦਸ ਵਜੇ ਤਾਂ ਸਾਡਾ ਡੇਅਰੀ ਦੇ ਹੀ ਨਿਬੜਦਾ।
ਹੂੰ
ਇਹ ਤੋਂ ਬਾਅਦ ਵੀ ਆ ਕੇ ਡੇਅਰੀ 'ਚੋਂ ਪਹਿਲਾਂ ਰੋਟੀ ਨਹੀਂ ਖਾਣੀ, ਪਹਿਲਾਂ ਸਾਰੇ ਪਸ਼ੂਆਂ 'ਤੇ ਗੇੜਾ ਮਾਰਨਾ ਵੀ ਕੋਈ ਡੰਗਰ ਕਿਵੇਂ ਆ ਕਿਵੇਂ ਨਾ।
ਹੂੰ
ਕਿਉਂ ਡੰਗਰ ਜਦੋਂ ਆਪਾਂ ਡੇਲੀ ਵੀਰੇ ਗੌਰ ਕਰਾਂਗੇ ਨਾ, ਰੱਖਾਂਗੇ, ਡੰਗਰ ਆਪਾਂ ਨੂੰ ਇੱਕ ਮਿੰਟ 'ਚ ਦੱਸ ਦਿੰਦਾ ਵੀ ਹਾਂ ਮੈਨੂੰ ਪ੍ਰੋਬਲਮ ਹੈਗੀ ਆ।
ਹੈਗੀ ਆ ਵੀ ਇਲਾਜ ਪਹਿਲਾਂ ਹੀ ਕਰ ਲਾ।
ਡੰਗਰ ਦਾ ਡੰਗਰ ਦਾ ਚਿਹਰਾ ਦੱਸ ਦਿੰਦਾ, ਡੰਗਰ ਦੀਆਂ ਅੱਖਾਂ ਦੱਸ ਦਿੰਦੀਆਂ ਨੇ ਵੀ ਹਾਂ ਮੈਨੂੰ ਹੁਣ ਕੋਈ ਪ੍ਰੋਬਲਮ ਹੈਗੀ ਆ।
ਹੂੰ ਫਰਕ ਤਾਂ ਪੈਂਦਾ ਗੱਲ ਦਾ। ਜਨੂਨ ਜਨੂਨ ਹੋਵੇ ਬੰਦੇ ਨੂੰ ਨਾ, ਇਹ ਕੋਈ ਵੀ ਕੰਮ ਆ, ਜੇ ਕੰਮ ਦੇ ਵਿੱਚ ਕਾਮਯਾਬ ਤਾਂ ਹੁੰਦਾ ਬੰਦਾ ਜੇ ਇਸ਼ਕ ਕਰ ਲਵੇ ਕੰਮ ਨਾਲ।
ਜਨੂਨ ਹੋਣਾ ਚਾਹੀਦਾ ਜੀ।
ਜਿਹਨੂੰ ਪਿਆਰ ਨਹੀਂ ਕੰਮ ਨਾਲ, ਸਿਰਫ ਪੈਸੇ ਤਾਈਂ ਆ, ਉਹ ਵੀ ਨਹੀਂ ਕਾਮਯਾਬ ਹੁੰਦਾ ਛੇਤੀ।
ਹਾਂ ਜੀ, ਉਹ ਨਹੀਂ ਜੇ ਹੁਣ ਆਪਾਂ ਇਕੱਲਾ ਪੈਸੇ ਨੂੰ ਲਾਈਏ ਜੀ ਨਾ।
ਉਹ ਥੱਕ ਜਾਂਦਾ ਬੰਦਾ ਜਿਹੜਾ ਇਕੱਲੇ ਪੈਸੇ ਮਗਰ ਭੱਜਣ ਲੱਗ ਜਾਂਦਾ, ਉਹ ਥੱਕਣ ਲੱਗ ਜਾਂਦਾ ਫਿਰ।
ਹਾਂ ਜੀ, ਆਪਾਂ ਆਪਾਂ ਨੂੰ ਸ਼ੌਂਕ ਚਾਹੀਦਾ ਵੀ ਆਪਾਂ ਚੰਗੀ ਚੀਜ਼ ਆਪਦੇ ਕੋਲੋਂ ਫਾਰਮ 'ਚ ਪੈਦਾ ਕਰ ਸਕੀਏ, ਚੰਗੀ ਲੋਕਾਂ ਨੂੰ ਦੇ ਸਕੇ ਵੀ ਹਾਂ ਫਲਾਨੇ ਲਵੇ ਯਾਰ ਇੰਨੇ ਕਿੱਲੋ ਵਾਲੀ ਗਾਂ ਗੇ।
ਹੂੰ ਟੀਕੇ ਫਿਰ ਬਾਈ ਤੁਸੀਂ ਆਪਦੇ ਲੈ ਕੇ ਆਉਣੇ ਜਾਂ ਡਾਕਟਰੀ?
ਨਹੀਂ, ਟੀਕੇ ਵੀਰੇ ਆਪਣੇ ਲਵੇ ਰਜਿੰਦਰ ਸਿੰਘ ਬਬਲੂ ਡਾਕਟਰ ਆਗਾ ਮੁੰਡਾ, ਉਹਦੇ ਲਵੇ ਚੰਗੇ ਵਰਲਡ ਵਾਈਡ ਦੇ ਏ ਬੀ ਐਸ ਦੇ ਚੰਗੇ ਸੀਮਨ ਆਉਂਦੇ ਨੇ।
ਹੂੰ ਕਿਹੜੇ ਕਿਹੜੇ ਇਸ ਵਕਤ ਟੌਪ 'ਤੇ ਕਿਹੜੇ ਕਿਹੜੇ ਚੱਲ ਰਹੇ ਆ?
ਟੌਪ 'ਤੇ ਆਪਣੇ ਲਵੇ ਵੀਰੇ ਵਰਲਡ ਵਾਈਡ ਦੇ ਬਿੱਗ ਸ਼ਾਟ ਦੇ ਤਿੰਨ ਸੀਮਨ ਨੇਗੇ, ਕੈਸਕੈਡ ਦੇ ਸੀਮਨ ਤੋਂ ਵਰਲਡ ਵਾਈਡ ਦੇ ਤੋਂ ਪ੍ਰੈਗਨੈਂਟ ਆਪਣੀ ਬੱਚੀ ਇੱਕ, ਅਤੇ ਏ ਬੀ ਐਸ ਦੇ ਬਿੱਗ ਸ਼ਾਟ ਹੋ ਗਿਆ ਜਾਂ ਪਾਈਪਰ ਹੋ ਗਿਆ, ਬਾਕੀ ਨੋਰਮਲ ਵੀਹ ਇੱਕ ਸੌ ਚੁਰੰਜਾ ਜਾਂ ਲਾ ਲਓ ਕੋਈ ਵੀ ਨੋਰਮਲ ਵਿਕਦ।
ਹੂੰ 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 ਇਹ ਟੌਪ 'ਤੇ ਚੱਲ ਰਹੇ ਜਾਣੀ ਕਿ ਇਸ ਵਕਤ।
ਹਾਂ, ਬਿਗ ਜਿਹੜੇ ਟੌਪ 'ਤੇ ਨੇ, ਇਹ ਮੰਨ ਕੇ ਚੱਲੋ ਆਪਣਾ ਬਿੱਗ ਸ਼ਾਟ ਹੈਗਾ ਵਰਲਡ ਵਾਈਡ ਦਾ, ਸਭ ਤੋਂ ਉੱਪਰ ਚੱਲ ਰਿਹਾ ਅੱਜ ਦੇ ਟਾਈਮ ਤੋਂ, ਸਭ ਤੋਂ ਮਹਿੰਗਾ ਟੀਕਾ ਜੀ ਇਹ।
ਹੂੰ। ਇਸ ਵਕਤ ਕਿੰਨੇ ਦਾ?
ਇਹ ਨੌ ਹਜ਼ਾਰ ਦਾ ਟੀਕਾ ਜੀ, ਪਚਾਸੀ ਸੌ ਨੌ ਹਜ਼ਾਰ ਦਾ।
ਠੀਕ ਹੈ।
ਹਾਂ ਜੀ, ਇਹ ਆਪਣੇ ਲਵੇ ਦੋ ਗਾਈਆਂ ਦੇ ਭਰੇ ਹੋਏ ਨੇ ਬੱਸੀਆਂ ਦੇ, ਜਿਨ੍ਹਾਂ ਆਪਣੇ ਲਵੇ ਪਲੂਣ ਬੱਸੀਆਂ ਨੇ ਛੱਬੀ ਛੱਬੀ ਕਿੱਲੋ ਦੁੱਧ ਦਿੱਤਾ ਹੈਗਾ।
ਦਿੱਤਾ ਰਿਜ਼ਲਟ ਦਿੱਤਾ ਹੀ ਦਿੱਤਾ।
ਹਾਂ ਜੀ, ਹਾਂ ਜੀ, ਉਹਨਾਂ ਲਵੇ ਆਪਾਂ ਨੇ ਭਰਾਏ ਨੇ ਗਾਹਾਂ ਚੰਗੇ ਸੀਮਨ, ਉੱਥੋਂ ਹੀ ਸਾਨੂੰ ਸ਼ੌਂਕ ਜਾਗ ਗਿਆ ਵੀ ਹਾਂ ਯਾਰ ਨਹੀਂ ਕੁਛ ਹੈਗਾ ਗਾ।
ਹੂੰ। ਮ- ਬਿਮਾਰੀਆਂ ਬਾਈ ਹੁਣ ਸਭ ਤੋਂ ਵੱਧ ਕਿਹੜੀਆਂ ਕਿਹੜੀਆਂ ਲੱਗ ਰਹੀਆਂ ਤੁਹਾਡੇ ਹਿਸਾਬ ਨਾਲ ਪਸ਼ੂਆਂ ਦੇ ਵਿੱਚ, ਕਿਉਂ ਲੱਗ ਰਹੀਆਂ? ਜਿਵੇਂ ਹੁਣ ਮਸਟੈਟਸ ਕਹਿ ਦਿੰਦੇ ਜਾਂ ਆਪਾਂ ਕੋਈ ਹੋਰ ਕਹਿ ਦਿੰਦੇ ਹਾਂ ਜਾਂ ਕੈਲਸ਼ੀਅਮ ਦੀ ਕਮੀ ਕਹਿ ਦਿੰਦੇ ਆ, ਵੀ ਇਹਦਾ ਕਾਰਨ ਕੀ ਹੋਏ ਪਏ ਪਸ਼ੂਆਂ ਦਾ?
ਕਿਆ ਇਹ ਵੀ ਵੱਡਾ ਰੋਲ। ਕੈਲਸ਼ੀਅਮ ਤਾਂ ਜੀ ਆਪਾਂ ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ ਜੇ ਆਪਣੇ ਡੰਗਰ ਦੀ ਆਪਾਂ ਗ ਸੂਣ ਤੋਂ ਪਹਿਲਾਂ ਸਹੀ ਉਹਨੂੰ ਡਰਾਈ ਕਰਦੇ ਹਾਂ, ਸਹੀ ਉਹਨੂੰ ਫੀਡਿੰਗ ਪਾਉਂਦੇ ਹਾਂ।
ਹੂੰ।
ਆਪਣੇ ਲੋਕ ਕੀ ਕਰਦੇ ਨੇ, ਇਹ ਤਾਂ ਸੂਣ ਵਾਲੀ ਇਹਨੂੰ ਜੀ ਕੱਖਾਂ 'ਤੇ ਬੰਨ੍ਹ ਦਿਉ, ਉਹਨੇ ਕੀ ਗਾਹਾਂ ਜਾ ਕੇ ਦੁੱਧ ਦੇਣਾ ਜੀ, ਫੀਡ ਪਾਉਣੇ ਨਹੀਂ।
ਹੂੰ। <laughs> ਸਹੀ ਹੈ, ਫੀਡ ਪਾਉਂਦੀ ਨਹੀਂ, ਕੁਛ ਪਾਉਣਾ ਨਹੀਂ ਖਾਣ ਨੂੰ।
ਕੋਈ ਵੀ ਡੰਗਰ ਆ ਜੀ, ਆਪਾਂ ਨੇ ਜਦੋਂ ਆਪਣਾ ਡਰਾਈ ਫੀਡ ਆ ਗਿਆ, ਉਹਨੂੰ ਡਰਾਈ ਫੀਡ ਪਾਵੋ, ਨਾਲ ਉਹਨੂੰ ਸਮਾਂ ਦੀ ਸੂਈ ਹੋਈ ਗਾਂ ਨਾਲੋਂ ਵੱਧ ਮੈਨੂੰ ਕ ਮੇਰੇ ਖਿਆਲ 'ਚ ਗੱਭਣ ਗਾਂ ਨੂੰ ਖੁਰਾਕ ਪਾਉਣ ਦਾ ਆਪਣਾ ਹੱਕ ਬਣਦਾ, ਕਿਉਂਕਿ ਉਹਨੇ ਮੂਹਰੇ ਬੱਚਾ ਵੀ ਦੇਣਾ, ਬੱਚਾ ਵੀ ਪਾਲਣਾ ਆਪਾਂ ਨੇ, ਮੂਹਰੇ ਉਹਨੇ ਲੰਮਾ ਟਾਈਮ ਆਪਾਂ ਨੂੰ ਦੁੱਧ ਵੀ ਦੇਣਾ।
ਹੂੰ। ਹੂੰ।
ਜੇ ਆਪਾਂ ਨੇ ਹਾਂ ਜੀ ਇਹਨੂੰ ਤਾਂ ਸੂਣ ਵਾਲੀ ਆਪਣੇ ਬ ਪੁਰਾਣੇ ਬੁੜੇ ਕੀ ਲਾ ਲਓ ਆਪਣੇ ਕਾ ਇਹਨੂੰ ਤੂੜੀ 'ਤੇ ਕਰ ਦਿਓ ਜੀ, ਇਹ ਤਾਂ ਸੂਣ ਵਾਲੀ ਅੱਡ ਬੰਨ੍ਹ ਦਿਓ, ਫਿਰ ਉਹ ਮੂਹਰੇ ਕਿੱਥੋਂ ਦੁੱਧ ਦੇਊਗੀ ਜੀ, ਮੂਹਰੇ ਕਨਸੀਵ ਕਿੱਥੇ ਹੋਊਗੀ ਉਹ?
ਹੂੰ। ਇਕੱਲੇ ਤੂੜੀ ਤੇ ਪਾ ਦਿਓ ਪੱਠਿਆਂ 'ਤੇ, ਉਹ ਜਾਨ ਹੀ ਨਹੀਂ ਪੈਣੀ ਉਹ 'ਚ। ਹੂੰ। ਇਹ ਤਾਂ ਗੱਲ ਹੈ। ਤੇ ਮਸਟੈਟਸ ਦਾ ਕਾਰਨ ਬਈ ਵਿੱਚ ਕਹੀ ਜਾਂਦੇ ਵੀ ਫੁਹਾਰਿਆਂ ਕਰਕੇ ਹੁੰਦੀ ਹੈ ਮਸਟੈਟਸ, ਵੀ ਹਰ ਵਾਰ ਸੈੱਲ ਰਹਿਣ ਨਾਲ ਹੋ ਜਾਂਦੀ ਹੈ।
ਨਹੀਂ ਜੀ, ਹੁਣ ਸੈੱਲ ਦਾ ਕੋਈ ਜ਼ਿਆਦਾ ਆਪਾਂ ਸੈੱਲ ਦਾ ਮੌਸਮ ਜਿਵੇਂ ਆਹ ਟਾਈਮ 'ਚ ਨਾ ਜੀ ਜ਼ਿਆਦਾ ਸੈੱਲ ਰਹਿਣ ਕਰਕੇ ਵੀ ਹੋ ਜਾਂਦੀ ਆ, ਪਰ ਜ਼ਿਆਦਾ ਆਪਣੇ ਲੋਕ ਕੀ ਆ ਗੌਰ ਨਹੀਂ ਕਰਦੇ ਹੈਗੇ।
ਹੂੰ। ਹੂੰ। ਹੂੰ।
ਜਿਵੇਂ ਆਪਣੇ ਲਾਲ ਦਵਾਈ ਆਉਂਦੀ ਜਿਹੜੀ ਅੱਗੇ ਪੁਰਾਣੇ ਬੁੜੇ ਖੂਹਾਂ 'ਚ ਪਾਉਂਦੇ ਹੁੰਦੇ ਸੀਗੇ, ਹੈਂ, ਉਹ ਪੋਟਾਸੀਅਮ ਜੀ, ਉਹਨੂੰ ਆਪਾਂ ਹਫ਼ਤੇ ਦਸ ਦਿਨਾਂ ਬਾਅਦ ਫਰਸ਼ ਸਾਰਾ ਧੋ ਦਿਓ, ਛਿੜਕ ਦਿਓ, ਲੀਟਰਾਂ ਨਾਲ ਫਰਸ਼ ਧੋ ਕੇ ਛਿੜਕ ਦਿਓ, ਉਹਦੇ ਨਾਲ ਸਾਰਾ ਸੈੱਟ ਹੋ ਜਾਂਦਾ।
ਖੂਹਾਂ 'ਚ ਪੈਂਦੀ ਸੀ। ਪੋਟਾਸੀਅਮ। ਹੂੰ। ਹੂੰ।
ਬਾਕੀ ਆਪਣੇ ਡੰਗ ਜਰਾਸੀਮ ਮਰ ਜਾਂਦੇ ਨੇਗੇ।
ਉਹ ਜਰਾਸੀਮ ਮਰ ਜਾਂਦੇ ਆ। ਹੂੰ।
ਬਾਕੀ ਜ਼ਿਆਦਾ ਰੋਲ ਜੀ ਫੀਡ ਦਾ ਆ ਗਿਆ, ਨਾਲ ਆਪਾਂ ਨੂੰ ਮੰਨ ਕੇ ਚੱਲੋ ਮਟੈਟਸ ਖਾਤਰ ਨਾ ਜਿਵੇਂ ਆ ਟੋਕਸੀ ਬੈਂਡਰ ਹੋ ਗਿਆ, ਅਲਫਾ ਟੋਕਸੀ ਹੋ ਗਿਆ, ਕੋਈ ਵੀ ਇਹ ਆਪਾਂ ਨੂੰ ਮਿਨਰਲ ਮਿਕਸਚਰ ਜਾਂ ਪਾਊਡਰ ਇਹ ਪਾਉਣੇ ਚਾਹੀਦੇ ਨੇ ਨਾਲ ਆਹ ਰੁੱਤ 'ਚ ਤਾਂ ਸਪੈਸ਼ਲ ਆ ਕੇ, ਕਿਉਂਕਿ ਇਹ ਰੁੱਤ 'ਚ ਨਮੀ ਵੱਧ ਜਾਂਦੀ ਆ।
ਹੂੰ। ਹੂੰ। ਬਾਕੀ ਫੀਡ ਦਾ ਜਿਵੇਂ ਜੇ ਚੰਗੀ ਫੀਡ ਪਾਵਾਂਗੇ ਤਾਂ ਉਹਦੇ 'ਚ ਪਸ਼ੂ 'ਚ ਤਾਕਤ ਹੋਊਗੀ ਤਾਂ ਬਿਮਾਰੀ ਉਹਨੂੰ ਆਟੋ ਲੱਗਦੀ ਬਹੁਤ ਘੱਟ ਆ।
ਫੀਡ ਦਾ ਵੱਡਾ ਰੋਲ ਆ ਜੀ। ਫੀਡ ਦਾ ਬਿਮਾਰੀ ਤਾਂ ਜੀ ਅਸਲੀ ਜੜ ਤਾਂ ਫੀਡ ਹੀ ਬਿਮਾਰੀ ਨੂੰ ਲਾਉਂਦੀ ਆ।
ਹੂੰ।
ਜੇ ਆਪਣੀ ਫੀਡ ਮੰਨ ਕੇ ਚੱਲੋ ਅਨਾਜ ਹੀ ਖਰਾਬ ਆ ਗਿਆ, ਉਹਦੇ ਵਿੱਚ ਉੱਲੀ ਵਾਲਾ ਸਮਾਨ ਪਾਤਾ, ਉਹਨੇ ਜਦੋਂ ਡੰਗਰ ਦੇ ਅੰਦਰ ਜਾਣਾ ਜੀ, ਉਹਨੇ ਐਟੋਮੈਟਿਕ ਉੱਲੀ ਬਣ ਕੇ ਮਟੈਟਸ ਆਉਣੀ ਆਉਣੀ ਆ।
ਹੂੰ। ਨੁਕਸਾਨ ਕਰਨਾ ਹੀ ਕਰਨਾ।
ਜਦੋਂ ਆਪਣੀ ਫੀਡ ਸਹੀ ਆ ਜੀ ਤਾਂ ਐਟੋਮੈਟਿਕ ਹੀ ਉਹਨੇ ਸਹੀ ਰਹਿਣਾ ਗਾ, ਨਾ ਉਹਨੂੰ ਥਣ 'ਚ ਦਿੱਕਤ ਆਵੇ, ਨਾ ਉਹਨੂੰ ਕੋਈ ਖਾਣ 'ਚ ਦਿੱਕਤ ਆਵੇ, ਨਾ ਉਹਦਾ ਬਾਡੀ weight loss ਹੋਵੇ। ਹੁਣ ਵਿੱਚ ਫੀਡਾਂ ਨੇ ਵੀ ਉਹੀ ਬਾਡੀ weight ਨੂੰ ਜਮਾਂ ਖਤਮ ਕਰ ਦਿੰਦੀਆਂ ਨੇ।
ਅੱਛਾ, ਚੱਲ ਐਂ ਕਰਦੇ ਕਹਿੰਦਾ ਦੁੱਧ ਨਾਲ ਖਾਰ ਹੋ ਗਈ, ਉਹ ਦੁੱਧ ਨਾਲ ਕੀ ਫੀਡ ਕਰਕੇ ਚੱਕਰ ਪੈਂਦਾ।
ਹਾਂ ਜੀ, ਦੁੱਧ ਨਹੀਂ, ਦੁੱਧ ਨਾਲ ਕੋਈ ਚੱਕਰ ਨਹੀਂ ਜੀ। ਜਿਹੜੀ ਬਰੀਡ ਨੇ ਆ ਬਰੀਡ ਨੇ ਆਪਦਾ ਦੁੱਧ ਦੇਣਾ ਹੀ ਦੇਣਾ।
ਹੂੰ। ਆਉਣਾ।
ਆਪਣੇ ਉਹ 'ਚ ਉਹ ਕਮੀ ਕਿਹਦੀ ਰਹਿ ਜਾਂਦੀ? ਆਪਣੀ।
ਹੂੰ ਜੀ।
ਆਪਾਂ ਉਹਨੂੰ ਸਹੀ ਚੀਜ਼ ਦੇ ਨਹੀਂ ਪਾਉਂਦੇ ਹੈਗੇ, ਜਿੰਨੀ ਉਹਨੂੰ ਲੋੜ ਆ ਉਨੀ ਦੇ ਨਹੀਂ ਪਾਉਂਦੇ ਹੈਗੇ। ਆਪਾਂ ਦੇਖੋ ਵੀ ਆਹ ਡੰਗਰ ਆਪਣੇ ਲਵੇ ਮੰਨ ਕੇ ਚੱਲੋ ਪੱਚੀ ਕਿੱਲੋ 'ਤੇ ਚੱਲਦਾ, ਆਪਾਂ ਉਹਨੂੰ ਨੌ ਕਿੱਲੋ ਫੀਡ ਪਾ ਰਹੇ ਹਾਂ, ਠੀਕ ਆ।
ਹੂੰ ਹੂੰ
ਆਪਾਂ ਉਹਨੂੰ ਘਟਾ ਕੇ ਦੇਖ ਲਓ ਵੀ ਅੱਠ ਕਿੱਲੋ 'ਤੇ ਇਹ ਪੱਚੀ ਕਿੱਲੋ 'ਤੇ ਚੱਲ ਰਿਹਾ, ਦਸ ਕਿੱਲੋ ਕਰਕੇ ਦੇਖ ਲਓ ਵੀ ਇਹ ਸਤਾਈ ਕਿੱਲੋ 'ਤੇ ਚੱਲ ਰਿਹਾ।
ਹੂੰ ਹੂੰ
ਜਿਵੇਂ ਨੋਰਮਲ ਕੋਈ ਵੀ ਲਾ ਲਓ, ਆਪਣੇ ਇੱਕ ਕਿੱਲੋ ਇੱਕ ਕਿੱਲੋ ਦੁੱਧ ਮਗਰ ਚਾਰ ਸੌ ਗ੍ਰਾਮ ਫੀਡ ਪੈਂਦੀ ਹੈਗੀ,
ਇੱਕ ਕਿੱਲੋ ਦੁੱਧ ਮਗਰ ਚਾਰ ਸੌ ਗ੍ਰਾਮ ਫੀਡ ਪੈਂਦੀ ਹੈ।
ਦਸ ਕਿੱਲੋ ਮਗਰ ਚਾਰ ਕਿੱਲੋ ਫੀਡ ਪੈਂਦੀ ਆ, ਦਸ ਕਿੱਲੋ ਦੁੱਧ ਮਗਰ ਚਾਰ ਸੌ ਚਾਰ ਕਿੱਲੋ ਫੀਡ ਪੈਂਦੀ ਆ ਆਪਣੇ।
ਹੂੰ ਸਾਢੇ ਤਿੰਨ ਕਿੱਲੋ ਲਾ ਲਓ ਚੱਲ ਇੱਕ ਟਾਈਮ ਦੀ,
ਹਾਂ, ਸਾਢੇ ਤਿੰਨ ਚਾਰ ਕਿੱਲੋ ਹਾਂ ਇੱਕ ਟਾਈਮ ਦੀ। ਕੋਈ ਵੀ ਡੰਗਰ ਆ, ਜੇ ਦਸ ਕਿੱਲੋ ਗਾਂ ਦੁੱਧ ਦਿੰਦੀ ਆ, ਉਹਨੂੰ ਚਾਰ ਕਿੱਲੋ ਫੀਡ ਜ਼ਰੂਰੀ ਚਾਹੀਦੀ ਚਾਹੀਦੀ।
ਜੇ ਜ਼ਰੂਰੀ ਹੈ।
ਹਾਂ, ਹੁਣ ਵਿੱਚ ਕੀ ਕਰਦੇ ਨੇ, ਇੱਕ ਟਾਈਮ ਦੋ ਠੂਲਾ ਜਾਂ ਛੋਟਾ ਜਿਹਾ ਹੁੰਦਾ ਭਾਈ, ਆਹ ਠੂਲਾ ਜਿਹਾ ਭਰ ਕੇ ਪਾਤਾ ਤੀਗਾ, ਕਿਉਂ ਅਸੀਂ ਮਤਲਬ ਘਰਾਂ 'ਚ ਦੁੱਧ ਦੁੱਧ ਹੁਣ ਸਾਡੇ ਲਵੇ ਨੱਬੇ ਪਚਾਨਵੇਂ ਘਰ ਨੇਗੇ ਆਪਦੇ, ਅਤੇ ਜਾਂਦੇ ਆ ਭਾਈ ਇੰਨੀ ਕੁ ਫੀਡ ਪਾਉਂਦੇ ਆ, ਫੀਡ ਦੋ ਕਿੱਲੋ ਪਾਉਂਦੇ ਨੇ, ਦੁੱਧ ਗਾਈ ਬਾਰਾਂ ਕਿੱਲੋ ਦਿੰਦੀ ਆ, ਪੰਦਰਾਂ ਕਿੱਲੋ ਦਿੰਦੀ ਆ।
ਹੂੰ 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 ਹੂੰ
ਉਹਨੇ ਕਿੰਨਾ ਕੁ ਚਿਰ ਦੇਣਾ? ਉਹਨੇ ਸਾਰੇ ਹੀ ਪੀਕ ਲੇਵਲ ਆਦਾ ਸਾਰਾ ਪੰਤਾਲੀ ਦਿਨ ਰੱਖਦੀ ਆ।
ਆਪ ਮੁੜ ਕੇ ਹੱਕ ਜਾਂਦੀ ਹੈ। ਹੂੰ
ਘੱਟੋ ਘੱਟ ਪੀਕ ਲੈਵਲ ਪੰਜ ਛੇ ਮਹੀਨੇ ਚੱਲੇ ਪਸ਼ੂ ਦਾ, ਪੰਜ ਮਹੀਨੇ ਫੇਰ ਹੀ ਜੀ ਆਪਾਂ ਨੂੰ ਫਾਇਦਾ।
ਹੂੰ
ਚੰਗੀ ਬਰੀਡ ਰੱਖੋ,
ਜੇ ਫੀਡ ਪਾਵਾਂਗੇ ਫੇਰ ਉਹ ਜਾਣੀ ਕਿ ਪੰਜ ਛੇ ਮਹੀਨੇ ਦੁੱਧ ਵਧੀਆ ਹੀ ਦਊ।
ਫੇਰ ਵਧੀਆ ਦਊਗੀ ਜੀ। ਫਿਰ ਉਹਨੇ ਟਾਈਮ 'ਤੇ ਕਨਸੀਵ ਵੀ ਕਰ ਜਾਣਾ। ਜਦੋਂ ਆਪਾਂ ਹੁਣੀ ਉਹਨੂੰ ਫੀਡ ਵੀ ਨਹੀਂ ਸਹੀ ਪਈ ਹੈਗੀ, ਉਹਨੇ ਦੁੱਧ ਵੀ ਨਹੀਂ ਪੂਰਾ ਦੇਣਾ ਅਤੇ ਕਨਸੀਵ ਵੀ ਗਾਹਾਂ ਕੀ ਕਰਨਾ, ਜਦੋਂ ਕਮਜ਼ੋਰ ਆਪਦੇ ਅੰਦਰੋਂ ਹੀ ਕੱਢ ਕੱਢ ਦੇਈ ਗਈ।
ਹੂੰ ਹੂੰ ਵੀਹ ਲੀਟਰ ਬਾਈ ਦੀ ਗੱਲ ਆਪਾਂ ਰਿਪੀਟ ਦੁਬਾਰੇ ਕਰਦੇ ਵੀ ਜਿਹੜੇ ਨਵੇਂ ਭਰਾ ਨੇ, ਵੀ ਜੇ ਗਾਂ ਆਪਣੀ ਵੀਹ ਲੀਟਰ ਦੁੱਧ ਦਿੰਦੀ ਆ ਤਾਂ ਉਹਨੂੰ ਸਾਢੇ ਸੱਤ ਕਿੱਲੋ ਫੀਡ ਲਾਜ਼ਮੀ ਚਾਹੀਦੀ ਆ, ਸਾਢੇ ਤਿੰਨ ਕਿੱਲੋ ਸਵਾ ਤਿੰਨ ਕਿੱਲੋ ਇੱਕ ਟਾਈਮ ਦੀ ਫੀਡ ਜਿਵੇਂ ਆਪਾਂ ਕਹਿ ਦਿੰਦੇ ਆ। ਅਤੇ ਬਹੁਤ ਵਧੀਆ ਲੱਗਿਆ ਬਾਈ ਨਾਲ ਆਪਾਂ ਨੂੰ ਗੱਲਬਾਤ ਕਰਕੇ, ਅਤੇ ਗਾਹਾਂ ਆਪਾਂ ਬਾਈ ਨਾਲ ਹੋਰ ਵੀ ਗੱਲਾਂ ਕਰਾਂਗੇ, ਕਿਉਂਕਿ ਅੱਜ ਮਾਹੌਲ ਥੋੜ੍ਹਾ ਜਿਹਾ ਇੱਕ ਤਾਂ ਗਰਮੀ ਹੈ, ਅਤੇ ਬਾਕੀ ਆਪਾਂ ਕਿਸਾਨ ਭਰਾਵਾਂ ਨੂੰ ਮਿਲਦੇ ਰਹਾਂਗੇ, ਕਿਉਂਕਿ ਆਪਣਾ ਵੀ ਟੀਚਾ ਇਹੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਇਹ ਗੱਲ ਕਹਿੰਦੇ ਹੁੰਦੇ ਵੀ ਕਹਿਣ ਜੋਗੇ ਹੋ ਜੀ ਵੀ ਆਪਾਂ ਯਾਰ ਚੰਗੇ ਪਾਸੇ ਦੁਨੀਆ ਨੂੰ ਲਾਇਆ, ਮਾੜੇ ਪਾਸੇ ਨਹੀਂ ਲਾਇਆ। ਸੋ ਭਰਾ ਨੂੰ ਦੇਖ ਕੇ ਜਾਂ ਹੋਰ ਬੰਦਿਆਂ ਨੂੰ ਦੇਖ ਕੇ, ਕਿਉਂਕਿ ਨਵੀਂ ਉਮਰ ਦੇ ਮੁੰਡੇ ਦੀ ਆਪਾਂ ਇੰਟਰਵਿਊ ਤਾਂ ਹੀ ਕਰੀ ਆ ਵੀ ਇਹ ਵੀ ਤਾਂ ਯਾਰ ਮੁੰਡਾ ਨੌਜਵਾਨ ਤਿੰਨ ਵਜੇ ਉੱਠ ਕੇ ਕੰਮ ਕਰਦੀ ਹੈ, ਜਿਹੜੇ ਇਸ ਵਕਤ ਦਸ ਦਸ ਵਜੇ ਉੱਠਦੇ ਆ ਅਤੇ ਨੌ ਨੌ ਵਜੇ ਉੱਠ ਕੇ ਕਹਿ ਜਾਂਦੇ ਆ ਯਾਰ ਸਾਡਾ ਤਾਂ ਹੱਡ ਦੁਖਦੇ ਆ, ਸਾਡੇ ਗੋਡੇ ਦੁਖਦੇ ਆ, ਜਾਂ ਸਾਨੂੰ ਨੀਂਦ ਆਈ ਜਾਂਦੀ ਹੈ, ਨੀਂਦ ਨਹੀਂ ਪੂਰੀ ਹੋਈ। ਦੁਪਹਿਰੇ ਵੀ ਕਹਿ ਦੇਣਗੇ ਸਾਡੀ ਤਾਂ ਨੀਂਦ ਨਹੀਂ ਪੂਰੀ ਹੋਈ ਰਾਤ ਉੱਠ ਕੇ ਬਾਰਾਂ ਵਜੇ। ਅਤੇ ਇਹ ਵੀ ਤਾਂ ਭਰਾ ਤਿੰਨ ਵਜੇ ਉੱਠ ਕੇ ਰਾਤ ਨੂੰ ਗਿਆਰਾਂ ਵਜੇ ਪੈਂਦਾ। ਤੁਸੀਂ ਐਂ ਹਿਸਾਬ ਲਓ ਵੀ ਯਾਰ ਕੰਮ ਕਰਦਾ, ਮਿਹਨਤ ਕਰਦਾ ਹੈ ਨਾ, ਕਿਉਂਕਿ ਜਨੂੰਨ ਹੈ। ਅਤੇ ਆਪਾਂ ਇਹੀ ਕਹਿਣਾ ਵੀ ਹੋਰ ਮਾੜਿਆਂ ਲਾਹਮਤਾਂ ਤੋਂ ਪਰੇ ਪਾਸੇ ਹੋ ਕੇ ਅਤੇ ਆਪਦੇ ਜਨੂੰਨ ਨਾਲ, ਆਪਦੇ ਇਸ਼ਕ ਨਾਲ ਕੰਮ ਕਰੇ ਬੰਦਾ, ਅਤੇ ਵਧੀਆ ਗੱਲ ਹੈ। ਅਤੇ ਬਹੁਤ ਵਧੀਆ ਮਿਲ ਗਿਆ ਬਾਈ ਨੂੰ ਮਿਲ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਲਓ ਵੀ ਕਿਸਾਨ ਭਰਾਵੋ, ਸੋਨੇ ਤੇ ਸੁਹਾਗਾ ਹੋ ਗਿਆ। ਜਾਣ ਲੱਗੇ ਸੀ, ਕੁਦਰਤੀ ਫੀਡ ਵਾਲੀ ਗੱਡੀ ਵੀ ਆ ਗਈ। ਬਾਈ ਦੇ ਘਰੇ ਪੂਰੀ ਦੀ ਪੂਰੀ ਗੱਡੀ ਆ ਜਿਹੜੀ ਲੈਂਦੀ ਆ ਫੀਡ ਦੀ।
ਤੇ ਬਾਈ ਹੋਰ ਕੋਈ ਫੀਡ ਨਹੀਂ ਵਰਤਦਾ ਤੇ ਮਾਹੀ ਫੀਡ। ਤੇ ਬਹੁਤ ਕਿਸਾਨ ਭਰਾਵਾਂ ਦੇ ਮਗਰੋਂ ਫੋਨ ਆਉਣੇ ਸੀਗੇ ਵੀ ਬਾਈ ਪੂਰੀ ਜਾਣਕਾਰੀ ਦੇਣੀ ਸੀ, ਬਾਈ ਨੇ ਫੀਡ ਦਾ ਜ਼ਿਕਰ ਕਰਿਆ ਸੀ ਜਾਂ ਕੋਈ ਕਿਸੇ ਸੀਮਨ ਦਾ ਜ਼ਿਕਰ ਕਰਦਾ, ਉਹਦੇ ਬਾਰੇ ਵੀ ਹਨਾ ਅਗਲਾ ਪੁੱਛਦਾ, ਤੇ ਉਹਦੇ ਲਈ ਆਪਾਂ ਫੀਡ ਫੈਕਟਰੀ ਦੇ ਦੋਨੇ ਨੰਬਰ ਆ ਜਿਹੜੇ ਕੰਪਨੀ ਦੇ ਛੱਡ ਦਿੱਤੇ ਆ। ਤੇ ਜਿਸ ਕਿਸੇ ਵੀ ਕਿਸਾਨ ਭਰਾ ਨੇ ਫੀਡ ਲੈਣੀ ਹੈ ਜਾਂ ਕੋਈ ਏਜੰਸੀ ਲੈਣੀ ਹੈ ਜਾਂ ਕਿਸੇ ਵੀ ਕਿਸਮ ਦਾ ਕੋਈ ਵੀ ਕੰਮ ਹੈ, ਕਿਹੜੀ ਫੀਡ ਕਿਵੇਂ ਪਾਉਣੀ ਹੈ, ਵਰਤੋਂ ਕਰਨੀ ਹੈ, ਤੇ ਉਹ ਆ ਕੰਪਨੀ ਦੇ ਦੋਨੇ ਨੰਬਰਾਂ ਦੇ ਉੱਤੇ ਬੇਝਿਜਕ ਹੋ ਕੇ ਕਾਲ ਕਰ ਸਕਦਾ। ਤੇ ਕੰਪਨੀ ਦੇ ਨੰਬਰ ਚੌਵੀ ਘੰਟੇ ਵਰਤੋਂ ਦੇ ਵਿੱਚ ਰਹਿੰਦੇ ਨੇ ਜੀ। ਤੇ ਫੀਡ ਦਾ ਰਿਜ਼ਲਟ ਇੱਕ ਨੰਬਰ ਹੈ, ਬਾਕੀ ਇੱਕ ਵਾਰੀ ਵਰਤੋਂ ਪਾਓ ਤੇ ਤੇ ਵੀ ਬਹੁਤ ਵਧੀਆ ਰਿਜ਼ਲਟ ਦਿੱਤਾ। ਜਿੰਨੇ ਵੀ ਸਾਨੂੰ ਹੋਰ ਵੀ ਕਿਸਾਨ ਮਿਲੇ, ਉਹਨਾਂ ਦੀ ਵੀਡੀਓ ਅਗਲੀ ਵਾਰੀ ਅਸੀਂ ਹੋਰ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੀ ਕਚਹਿਰੀ ਦੇ ਵਿੱਚ। ਤੇ ਬਾਹਲੀਆਂ ਗੱਲਾਂ ਨਾ ਕਹਿੰਦੇ ਖਿਮਾ ਦੇ ਜਾਚਕਾਂ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ।